ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ ਤੇ ਤੁਸੀਂ ਦੇਖਦੇ ਪਏ ਹੋ ਮੇਰੇ ਨਾਲ ਅੱਜ ਇਹ ਸਾਰਾ ਵੀਡੀਓ ਗਾਲੜੀ ਤੋਂ, ਜ਼ਿਲ੍ਹਾ ਗੁਰਦਾਸਪੁਰ ਤੋਂ। ਤੁਹਾਨੂੰ ਦੱਸ ਦਈਏ ਕਿ ਅੱਜ ਅਸੀਂ ਲੈ ਕੇ ਪਹੁੰਚੇ ਹਾਂ ਤੁਹਾਨੂੰ ਯੁੱਧਵੀਰ ਅਕੈਡਮੀ ਦੇ ਵਿੱਚ, ਜਿੱਥੇ ਕਿ SSC GD, BSF, CISF, CRPF, army ਤੇ ਨਾਲ ਦੀ ਨਾਲ ਤੁਹਾਨੂੰ ਦੱਸ ਦਈਏ ਕਿ ਪੰਜਾਬ ਪੁਲਿਸ, ਦਿੱਲੀ ਪੁਲਿਸ ਦੇ ਅਗਰ ਤੁਸੀਂ ਟੈਸਟ ਦੀ ਤਿਆਰੀ ਕਰਨੀ ਹੈ ਤੇ ਤੁਸੀਂ ਪਹੁੰਚ ਸਕਦੇ ਹੋ ਗਾਲੜੀ ਦੇ ਵਿੱਚ, ਕਿਉਂਕਿ ਬਹੁਤ ਸਾਰੀਆਂ ਜਿਹੜੀਆਂ ਭਰਤੀਆਂ ਨੇ ਉਹਨਾਂ ਦੀ ਤਿਆਰੀ ਇੱਥੇ ਕਰਾਈ ਜਾਂਦੀ ਹੈ, ਟੈਸਟਾਂ ਦੀ ਤਿਆਰੀ ਕਰਵਾਈ ਜਾਂਦੀ ਹੈ, ਨਾਲ ਦੀ ਨਾਲ ਫਿਜ਼ੀਕਲ ਦੀ ਜਿਹੜੀ ਹੈ ਉਹ ਤਿਆਰੀ ਕਰਵਾਈ ਜਾਂਦੀ ਹੈ ਤੇ ਤੁਸੀਂ ਬੜੇ ਆਰਾਮ ਦੇ ਨਾਲ ਜਿਹੜਾ ਆ ਭਰਤੀ ਹੋ ਸਕਦੇ ਹੋ ਇੱਥੋਂ। ਬਹੁਤ ਸਾਰੇ ਬੱਚੇ ਜਿਹੜੇ ਆ ਇਹਨਾਂ ਦੇ ਭਰਤੀ ਹੋ ਚੁੱਕੇ ਨੇ। ਬਹੁਤ ਸਾਰੇ ਬੱਚੇ ਜਿਹੜੇ ਆ ਉਹ ਬੜੇ ਹੀ ਵਧੀਆ ਤਰੀਕੇ ਦੇ ਨਾਲ ਆਪਣੇ ਆਪ ਦੇ ਵਿੱਚ ਕਾਬਲ ਹੋ ਚੁੱਕੇ ਨੇ ਤੇ ਯੁੱਧਵੀਰ ਅਕੈਡਮੀ ਜੋ ਕਿ ਗਾਲੜੀ ਦੇ ਵਿੱਚ ਆ, ਅੰਦਰ ਜਾ ਕੇ ਜਿਹੜਾ ਆ ਇਹਨਾਂ ਦੇ ਓਨਰ ਨਾਲ ਗੱਲਬਾਤ ਕਰਦੇ ਆ, ਟੀਚਰਸ ਦੇ ਨਾਲ ਗੱਲਬਾਤ ਕਰਦੇ ਆ ਤੇ ਬਾਕੀ ਦੀ ਜਿਹੜੀ ਜਾਣਕਾਰੀ ਉਹ ਤੁਹਾਨੂੰ ਅਸੀਂ ਦਿੰਦੇ ਆ। ਤੇ ਆਓ ਚੱਲਦੇ ਆ ਅਸੀਂ ਅੰਦਰ। ਤੁਸੀਂ DPC Punjabi ਦੇ ਬਣੇ ਹੋਏ ਹੋ, ਜਿੱਥੇ ਕਿ ਤੁਹਾਨੂੰ ਅੱਜ ਅਸੀਂ ਯੁੱਧਵੀਰ ਅਕੈਡਮੀ ਦੇ ਵਿੱਚ ਲੈ ਕੇ ਆਏ ਆ। ਪਹਿਲਾਂ ਵੀ ਦੱਸ ਕੇ ਹਟੇ ਆ ਕਿ ਜੇਕਰ ਤੁਸੀਂ ਪੰਜਾਬ ਪੁਲਿਸ ਦੇ ਵਿੱਚ, CRP ਦੇ ਵਿੱਚ ਜਾਂ ਫਿਰ ਤੁਸੀਂ ਆਰਮੀ ਜੁਆਇਨ ਕਰਨਾ ਚਾਹੁੰਦੇ ਹੋ ਤੇ ਇੱਥੇ ਬੜੇ ਹੀ ਵਧੀਆ ਤਰੀਕੇ ਦੇ ਨਾਲ ਜਿਹੜਾ ਆ ਟੈਸਟਾਂ ਦੀ ਕੋਚਿੰਗ ਦਿੱਤੀ ਜਾਂਦੀ ਹੈ, ਨਾਲ ਦੀ ਨਾਲ ਜਿਹੜਾ ਆ ਫਿਜ਼ੀਕਲ ਦੀ ਵੀ ਜਿਹੜੀ ਹੈ ਉਹ ਇੱਥੇ ਟ੍ਰੇਨਿੰਗ ਦਿੱਤੀ ਜਾਂਦੀ ਹੈ। ਤੇ ਸਾਡੇ ਨਾਲ ਇਸ ਟਾਈਮ ਅਕੈਡਮੀ ਦੇ ਓਨਰ ਜਿਹੜੇ ਨੇ ਉਹ ਮੌਜੂਦ ਨੇ। ਸਾਡੇ ਨਾਲ ਇਸ ਟਾਈਮ ਯੁੱਧਵੀਰ ਅਕੈਡਮੀ ਤੋਂ ਸੰਗਾਰਾ ਸਿੰਘ ਜੀ ਜਿਹੜੇ ਨੇ ਮੌਜੂਦ ਨੇ, ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ ਕਿ ਕੀ ਕਹਿਣਾ ਚਾਹੁੰਦੇ ਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਸਾਰਿਆਂ ਤੋਂ ਪਹਿਲੇ ਤੇ ਮੈਂ ਤੁਹਾਡੇ ਚੈਨਲ ਦੇ ਮਾਧਿਅਮ ਨਾਲ ਦੇਖ ਰਹੇ ਦਰਸ਼ਕਾਂ ਦਾ ਧੰਨਵਾਦ ਕਰਨਾ ਚਾਹੁੰਦਾ ਔਰ ਗੁਰਪੁਰਬ ਸਾਹਿਬ ਦੀ ਲੱਖ ਲੱਖ ਵਧਾਈ ਹੋਵੇ ਔਰ ਮੇਰੇ ਔਰ ਯੁੱਧਵੀਰ ਅਕੈਡਮੀ ਪਰਿਵਾਰ ਵੱਲੋਂ ਸਾਰੇ ਦੇਖ ਰਹੇ ਦਰਸ਼ਕਾਂ ਨੂੰ ਬਹੁਤ ਬਹੁਤ ਲੱਖ ਲੱਖ ਵਧਾਈ ਹੋਵੇ।
ਸਰ, ਪਹਿਲਾਂ ਤਾਂ ਤੁਹਾਨੂੰ ਮੁਬਾਰਕਾਂ ਆ ਕਿ ਤੁਹਾਡੀ ਅਕੈਡਮੀ ਤੋਂ ਬਹੁਤ ਸਾਰੇ ਬੱਚੇ ਜਿਹੜੇ ਆ ਉਹ ਦੇਸ਼ ਦੀ ਸੇਵਾ ਦੇ ਵਾਸਤੇ ਜਾ ਚੁੱਕੇ ਆ। ਬਹੁਤ ਸਾਰੇ ਬੱਚੇ ਆਰਮੀ ਦੇ ਵਿੱਚ ਜਾਂ ਬਹੁਤ ਸਾਰੇ ਬੱਚੇ ਜਿਹੜੇ ਆ ਉਹ ਪੁਲਿਸ ਦੇ ਵਿੱਚ ਜਿਹੜੇ ਉਹ ਜਾ ਚੁੱਕੇ ਨੇ। ਲਗਾਤਾਰ ਤੁਸੀਂ ਇਹ ਟ੍ਰੇਨਿੰਗ ਜਿਹੜੀ ਕਿੰਨੇ ਸਾਲਾਂ ਤੋਂ ਦੇ ਰਹੇ ਹੋ?
ਸਰ, ਇਹ ਟ੍ਰੇਨਿੰਗ ਅਸੀਂ 3 ਸਾਲ ਤੋਂ ਦੇ ਰਹੇ ਹਾਂ। ਇਹ ਸਾਡੇ ਵੱਲੋਂ ਇੱਕ ਛੋਟਾ ਜਿਹਾ ਉਪਰਾਲਾ ਕੀਤਾ ਗਿਆ ਸੀਗਾ ਕਿ ਅਸੀਂ ਆਪਣੇ ਇਲਾਕੇ ਦੇ ਵਿੱਚ ਥੋੜ੍ਹਾ ਜਿਹੜਾ ਪਛੜਿਆ ਹੋਇਆ ਹੈ, ਇਹਨੂੰ ਥੋੜ੍ਹਾ ਉੱਪਰ ਲਿਆਉਣ ਵਾਸਤੇ, ਅਤੇ ਉਸ ਉਪਰਾਲੇ ਨੇ ਕੁਛ ਜਨਤਾ ਦੇ ਵਿੱਚ ਵੀ ਜਾਗਰੂਕਤਾ ਪੈਦਾ ਕੀਤੀ ਅਤੇ ਹੁਣ ਤੱਕ ਸਾਡੇ ਕੋਲ ਜਿਹੜੇ ਆ 3 ਸਾਲ ਦੇ ਵਿੱਚ 100 ਪਲੱਸ ਬੱਚਾ ਜਿਹੜਾ ਸਰਕਾਰੀ ਜੋਬ ਦਾ ਟੈਸਟ ਕਲੀਅਰ ਕਰ ਚੁੱਕੇ ਨੇ। ਉਹਦੇ ਵਿੱਚ CRP ਹੈ, BSF ਹੈ, ਯਾਨੀ ਕਿ SSC GD ਔਰ ਪੰਜਾਬ ਪੁਲਿਸ ਵਗੈਰਾ, ਰੇਲਵੇ ਪੁਲਿਸ ਔਰ ਹੋਰ ਵੀ ਸਰਕਾਰੀ ਜੋਬ ਜਿਹੜੇ ਆ ਉਹਨਾਂ ਦੇ ਟੈਸਟ ਵੀ ਕਲੀਅਰ ਕਰ ਚੁੱਕੇ ਆ ਔਰ ਕੁਛ ਬੱਚੇ ਜੋਬ ਜਿਹੜੇ ਆ ਉਹ ਕਰ ਰਹੇ ਨੇ। ਔਰ ਬਹੁਤ ਹੀ ਇਸ ਚੀਜ਼ ਦਾ ਸਾਨੂੰ ਵਧੀਆ, ਸਾਡੇ ਉਪਰਾਲੇ ਦਾ ਵਧੀਆ ਰਿਜ਼ਲਟ ਮਿਲਿਆ ਔਰ ਕੁਛ ਤੁਹਾਡੇ ਮੀਡੀਆ ਦਾ ਜਿਹੜਾ ਬਹੁਤ ਬਹੁਤ ਇਸ ਚੀਜ਼ 'ਤੇ ਧੰਨਵਾਦ ਹੈ ਕਿ ਉਹਨਾਂ ਨੇ ਪਬਲਿਕ ਦੇ ਵਿੱਚ ਸਾਡੇ ਬਾਰੇ ਦੱਸਿਆ ਔਰ ਸੱਚਾਈ ਪੇਸ਼ ਕੀਤੀ ਹੈ ਜੀ।
ਸਰ, ਜਿਵੇਂ ਕਿ ਬੜੇ ਬੜੇ ਵੱਡੇ ਸ਼ਹਿਰਾਂ ਦੇ ਵਿੱਚ ਬੜੇ ਬੜੇ ਵੱਡੇ ਜਿਹੜੇ ਕੋਚਿੰਗ ਸੈਂਟਰ ਨੇ, ਉਹ ਇਸ ਤਰ੍ਹਾਂ ਦੀਆਂ ਟ੍ਰੇਨਿੰਗਾਂ ਦਿੰਦੇ ਆ। ਇੱਕ ਬਿਲਕੁਲ ਕੰਢੀ ਏਰੀਏ ਦੇ ਉੱਤੇ ਤੁਸੀਂ ਬੈਠੇ ਹੋਏ ਹੋ, ਇਹ ਕਿਵੇਂ ਖਿਆਲ ਆਇਆ ਵੀ ਅਸੀਂ ਇੱਥੋਂ ਦੇ ਲੋਕਾਂ ਨੂੰ, ਕਿਉਂਕਿ ਇਹਨਾਂ ਲੋਕਾਂ ਦੀ ਪਹੁੰਚ ਜਿਹੜੀ ਵੱਡੇ ਸ਼ਹਿਰਾਂ ਤੱਕ ਕਈ ਵਾਰੀ ਘੱਟ ਜਾਂਦੀ ਹੈ, ਤੇ ਉਹ ਚੀਜ਼ ਨੂੰ ਤੁਸੀਂ ਆਪਣੇ ਏਰੀਏ ਦੇ ਵਿੱਚ ਹੀ ਲੈ ਕੇ ਆਂਦਾ ਤੇ ਬੱਚਿਆਂ ਨੂੰ ਟ੍ਰੇਨਿੰਗ ਦੇਣੀ ਸ਼ੁਰੂ ਕੀਤੀ, ਇਹ ਕਿਵੇਂ ਆਇਆ, ਸਾਰਾ ਸਬੱਬ ਕਿਵੇਂ ਬਣ ਗਿਆ?
ਦੇਖੋ ਜੀ, ਇਹ ਸਬੱਬ ਇਸ ਤਰ੍ਹਾਂ ਬਣਿਆ ਕਿ ਅਸੀਂ ਬਾਹਰ ਜਾ ਕੇ ਬਾਹਰ ਦੇਖਦੇ ਹਾਂ ਕਿ ਵੱਡੇ ਸ਼ਹਿਰਾਂ ਦੇ ਬੱਚੇ ਜਿਹੜੇ ਆ ਉਹ ਵੱਡੇ ਲੈਵਲ 'ਤੇ ਪਹੁੰਚਦੇ ਆ ਔਰ ਸਾਡੇ ਪਿੰਡਾਂ ਦੇ ਬੱਚੇ ਜਿਹੜੇ ਆ ਉਹ ਉੱਥੇ ਰੁਕ ਜਾਂਦੇ ਆ। ਅਤੇ ਸਾਡੇ ਇੱਕ ਦਿਮਾਗ ਦੇ ਵਿੱਚ ਇਹ ਚੀਜ਼ ਨੇ ਜਨਮ ਲਿਆ ਕਿ ਜੇ ਬਾਹਰੋਂ ਵੱਡੇ ਸ਼ਹਿਰ ਦਾ ਬੱਚਾ ਵੱਡੇ ਅਹੁਦੇ 'ਤੇ ਜਾ ਸਕਦਾ, ਤਾਂ ਫਿਰ ਸਾਡੇ ਛੋਟੇ ਪਰਿਵਾਰ 'ਚੋਂ ਉੱਠ ਕੇ ਬੱਚਾ ਉੱਪਰ ਕਿਉਂ ਨਹੀਂ ਜਾ ਸਕਦਾ? ਅਸੀਂ ਸ਼ੁਰੂਆਤ ਤਾਂ ਕਰਕੇ ਦੇਖੀਏ। ਸਾਡੀ ਉਸ ਸ਼ੁਰੂਆਤ ਦੇ ਨਾਲ ਪਬਲਿਕ ਦੇ ਅੰਦਰੋਂ ਜਾਗਰੂਕਤਾ ਪੈਦਾ ਹੋਈ, ਉਹ ਸਾਡੇ ਨਾਲ ਜੁੜੇ। ਅਸੀਂ ਇਹ ਨਹੀਂ ਕਹਿੰਦੇ ਕਿ ਸਾਡੀ ਮਤਲਬ ਇਹ ਆ, ਅਸੀਂ ਸ਼ੁਰੂਆਤ ਕੀਤੀ ਹੈ, ਪਬਲਿਕ ਦੇ ਸਹਿਯੋਗ ਨਾਲ ਅਸੀਂ ਇੱਥੇ ਪੁੱਜੇ ਹਾਂ। ਉਹਨਾਂ ਲੋਕਾਂ ਦਾ ਧੰਨਵਾਦ ਹੈ ਜਿਨ੍ਹਾਂ ਨੇ ਸਾਡੇ 'ਤੇ ਵਿਸ਼ਵਾਸ ਕਰਕੇ ਆਪਣਾ ਸਮਾਂ ਦਿੱਤਾ ਸਾਨੂੰ, ਅਸੀਂ ਉਹਨਾਂ ਨੂੰ ਰਿਜ਼ਲਟ ਦਿੱਤਾ। ਜੇ ਉਹਨਾਂ ਨੇ ਸਾਨੂੰ ਸਮਾਂ ਦਿੱਤਾ, ਅਸੀਂ ਰਿਜ਼ਲਟ ਦੇਣ ਦੇ ਕਾਬਿਲ ਬਣੇ ਹਾਂ ਔਰ ਉਸੇ ਚੀਜ਼ ਦੇ ਨਾਲ ਸਾਡੀ ਜਿਹੜੀ ਆ ਜਨਤਾ ਦੇ ਵਿੱਚ ਇੱਕ ਪੋਜ਼ੀਟਿਵ ਤਰੀਕੇ ਨਾਲ ਗਿਆ ਔਰ ਦੁਨੀਆ ਸਾਡੇ ਨਾਲ ਜੁੜ ਰਹੀ ਹੈ। ਬਾਹਰ ਤੋਂ ਬੱਚੇ ਆ ਰਹੇ ਸਾਡੇ ਕੋਲ, ਪਠਾਨਕੋਟ ਤੋਂ, ਹੋਰ ਵੀ ਦੂਸਰੀ ਜਗ੍ਹਾ ਤੋਂ ਬੱਚੇ ਆ ਰਹੇ ਆ। ਅਸੀਂ ਉਹਨਾਂ ਨੂੰ ਰਿਹਾਇਸ਼ ਵੀ ਦੇ ਰਹੇ ਹਾਂ ਔਰ ਇੱਥੇ ਵਧੀਆ ਤਰੀਕੇ ਨਾਲ ਇਹ ਕਰ ਰਹੇ ਹਾਂ ਤਾਂ ਜੇ ਬੱਚੇ ਜਿਹੜੇ ਆ ਆਪਣੀ ਜੋਬ 'ਤੇ ਔਰ ਆਪਣੇ ਮਿਸ਼ਨ ਦੇ ਵਿੱਚ ਕਾਮਯਾਬ ਹੋ ਸਕਣ। ਔਰ ਉਹਨਾਂ ਦਾ ਇੱਕ ਹੀ ਬੱਚਿਆਂ ਦਾ ਇਹ ਹੁੰਦਾ ਕਿ ਅਸੀਂ ਸਰਕਾਰੀ ਜੋਬ ਪ੍ਰਾਪਤ ਕਰ ਲਈਏ। ਜਦ ਬੱਚਾ ਉਸ ਰਸਤੇ 'ਤੇ ਤੁਰ ਪੈਂਦਾ, ਫਿਰ ਉਹ ਵੱਡਾ ਸੋਚਦਾ। ਠੀਕ।
ਦੋਸਤੋ, ਜ਼ਿਆਦਾਤਰ ਲੋਕਚਾਰੀ ਜਿਹੜੀ ਚੱਲਦੀ ਪਈ ਹੈ, ਉਹਦੇ ਵਿੱਚ ਬਹੁਤ ਸਾਰੇ ਬੱਚੇ ਜਿਹੜੇ ਆ ਉਹ ਆਈਲੈਟਸ ਕਰਨ ਤੋਂ ਬਾਅਦ ਬਾਹਰਲੇ ਮੁਲਕਾਂ ਦਾ ਰੁੱਖ ਕਰਦੇ ਜਾ ਰਹੇ ਆ। ਉੱਥੇ ਜਾ ਕੇ ਬਹੁਤ ਸਾਰੀਆਂ ਵਧੀਕੀਆਂ ਵੀ ਹੋ ਜਾਂਦੀਆਂ ਨੇ। ਬਹੁਤ ਸਾਰੇ ਬੱਚੇ ਜਿਹੜੇ ਆਪਣੇ ਮਾਂ ਪਿਓ ਤੋਂ ਕਈ ਸਾਲਾਂ ਤੱਕ ਦੂਰ ਵੀ ਚਲੇ ਜਾਂਦੇ ਨੇ। ਉੱਥੇ ਜਾ ਕੇ ਬੱਚੇ ਜਿਹੜੇ ਖੱਜਲ ਖਰਾਬ ਵੀ ਹੁੰਦੇ ਨੇ। ਕਿਉਂ ਨਾ ਅਸੀਂ ਆਪਣੇ ਦੇਸ਼ ਦੇ ਵਿੱਚ ਰਹਿ ਕੇ ਆਈਲੈਟਸ ਨੂੰ ਛੱਡ ਕੇ ਇਸ ਤਰ੍ਹਾਂ ਦੀਆਂ ਜਿਹੜੀਆਂ ਨੇ ਉਹ ਕੋਚਿੰਗਾਂ ਲਈਏ, ਤਾਂ ਕਿ ਸਾਨੂੰ ਇੱਥੇ ਹੀ ਕਾਮਯਾਬੀ ਮਿਲੇ। ਪਿਛਲੇ ਦਿਨਾਂ ਦੇ ਵਿੱਚ ਅਸੀਂ ਤੁਹਾਡੀ ਇੱਕ ਲੈਫਟੀਨੈਂਟ ਦੇ ਨਾਲ ਵੀ ਜਿਹੜੀ ਹੈ ਉਹ ਮੁਲਾਕਾਤ ਕਰਾਈ ਸੀ ਤੇ ਉੱਥੇ ਵੀ ਇਹੀ ਗੱਲ ਅਸੀਂ ਕਹਿਣ ਦੀ ਕੋਸ਼ਿਸ਼ ਕੀਤੀ ਸੀ ਕਿ ਬਾਹਰਲੇ ਮੁਲਕਾਂ ਨੂੰ ਛੱਡਿਆ ਜਾਵੇ ਤੇ ਕੋਸ਼ਿਸ਼ ਕੀਤੀ ਜਾਵੇ ਕਿ ਪੰਜਾਬ ਦੇ ਵਿੱਚ ਰਹਿ ਕੇ ਪੰਜਾਬ ਨੂੰ ਅੱਗੇ ਵਧਾਇਆ ਜਾਵੇ ਤੇ ਪੰਜਾਬ ਦੇ ਵਿੱਚ ਹੀ ਅੱਗੇ ਵਧਿਆ ਜਾਵੇ। ਲਗਾਤਾਰ ਗੱਲਬਾਤ ਕਰਦੇ ਪਏ ਹਾਂ। ਸਰ, ਬੜੀ ਵੱਡੀ ਗੱਲ ਹੈ ਕਿ ਤੁਸੀਂ ਆਪਣੇ ਇੱਕ ਪਿਛਲੇ ਹਿੱਸੇ ਨੂੰ, ਜਿਹਨੂੰ ਆਪਾਂ ਕਹਿੰਦੇ ਹਾਂ ਕਿ ਪਿਛੋਕੜ ਹੈ, ਇਹ ਸਾਰਾ ਪਛੜਿਆ ਹੋਇਆ ਏਰੀਆ ਜਿਹਨੂੰ ਆਪਾਂ ਕਹਿੰਦੇ ਹਾਂ, ਇੱਦਾਂ ਦੇ ਬੱਚਿਆਂ ਨੂੰ ਬੜਾ ਘੱਟ ਅਗਾਂਹ ਵਧੂ ਜਿਹੜੀ ਉਹ ਜੋਬ ਮਿਲਦੀ ਹੈ। ਕੋਈ ਬੱਚੇ ਆ ਜਿਹੜੇ ਉਹ ਨਿਕਲ ਜਾਂਦੇ ਆ। ਇੱਥੇ ਜਿਹੜੇ ਬੱਚੇ ਬਿਲਕੁਲ ਜਾਣੀ ਕਿ ਗਰੀਬ ਤਬਕਾ ਜਿਹਨੂੰ ਆਪਾਂ ਕਹਿ ਸਕਦੇ, ਕੀ ਇੱਦਾਂ ਦੇ ਬੱਚਿਆਂ ਨੂੰ ਜਾਂ ਜਿਹੜੇ ਫੀਸਾਂ ਨਹੀਂ ਭਰ ਸਕਦੇ, ਇੱਦਾਂ ਦੇ ਬੱਚਿਆਂ ਨੂੰ ਵੀ ਤੁਸੀਂ ਅਲਾਓ ਕਰਦੇ ਹੋ ਜਾਂ ਨਹੀਂ ਕਰਦੇ?
ਬਿਲਕੁਲ ਬਿਲਕੁਲ ਸਰ, ਅਸੀਂ ਸਾਡਾ ਇੱਕ ਮਿਸ਼ਨ ਹੈ ਕਿ ਅਸੀਂ ਮਿੱਟੀ ਦੇ ਵਿੱਚੋਂ ਸੋਨਾ ਕੱਢਣਾ, ਹੀਰਾ ਮੋਤੀ ਕੱਢਣਾ। ਉਹਨੂੰ ਅਸੀਂ ਜਦ ਤੱਕ ਤਰਾਸ਼ਾਂਗੇ ਨਹੀਂ, ਉਹ ਸਾਨੂੰ ਪਤਾ ਨਹੀਂ ਲੱਗ ਸਕੇਗਾ ਕਿ ਉਹ ਸੋਨਾ ਹੈ ਕਿ ਜਾਂ ਮਿੱਟੀ ਹੈ। ਇਸ ਲਈ ਅਸੀਂ ਕੋਸ਼ਿਸ਼ ਕਰ ਰਹੇ ਹਾਂ, ਸਾਡੀ ਉਹ ਕੋਸ਼ਿਸ਼ ਨੂੰ ਫਲ ਮਿਲ ਰਿਹਾ। ਜੇ ਅਸੀਂ ਉਸ ਦੇ ਵਿੱਚ ਆਪਣਾ ਯੋਗਦਾਨ ਦੇ ਰਹੇ ਹਾਂ, ਸਾਡੇ ਟੀਚਰ ਸਾਹਿਬਾਨ ਹੈ, ਉਹ ਸਾਰਾ ਕੁਛ ਉਹਨਾਂ ਦੇ ਲਈ ਕਰ ਰਹੇ ਆ ਨਾ, ਅਤੇ ਪਲੱਸ ਅਸੀਂ ਜਿਹੜੀਆਂ ਸੰਸਥਾਵਾਂ ਨੇ ਉਹਨਾਂ ਦੇ ਸਹਿਯੋਗ ਨਾਲ ਵੀ ਕੁਛ ਬੱਚਿਆਂ ਨੂੰ Free ਜੋ ਕਰ ਰਹੇ ਹਾਂ ਕਿ ਜਿਹੜੇ ਨਹੀਂ ਫਾਈਨੈਂਸ਼ੀਅਲੀ ਇੱਥੋਂ ਤੱਕ ਪਹੁੰਚ ਸਕਦੇ, ਅਸੀਂ ਉਹਨਾਂ ਦੀ ਹੈਲਪ ਕਰ ਰਹੇ ਹਾਂ। ਕੁਛ ਜਿਹੜੇ ਬੱਚੇ ਇੱਥੋਂ ਜੋਬ ਪ੍ਰਾਪਤ ਕਰਕੇ ਗਏ ਨੇ, ਉਹ ਸਾਡੀ ਹੈਲਪ ਕਰ ਰਹੇ ਨੇ ਕਿ ਅਸੀਂ ਗਰੀਬ ਔਰ ਜਿਹੜਾ ਬਿਲਕੁਲ ਨਹੀਂ ਕਰ ਸਕਦਾ, ਸੋਚ ਨਹੀਂ ਰੱਖ ਸਕਦਾ, ਉਸ ਨੂੰ ਵੀ ਉਸ ਲੈਵਲ 'ਤੇ ਪਹੁੰਚਾਈਏ। ਔਰ ਉਹ ਸਾਡੇ ਕੋਲ ਕਾਫੀ ਹੱਦ ਤੱਕ ਆਏ ਆ, ਉਹ ਜਿਹੜਾ ਲੈਵਲ ਆ ਕਲੀਅਰ ਹੋਇਆ, ਬੱਚਿਆਂ ਨੇ ਮਦਦ ਕੀਤੀ ਆ। ਔਰ ਬੱਚਿਆਂ ਦੀ ਜੋ ਬੱਚਾ ਇੱਥੋਂ ਭਰਤੀ ਹੋ ਕੇ ਜਾਂਦਾ, ਉਹ ਬਾਹਰੋਂ ਉਹ ਕੁਛ ਬੱਚਿਆਂ ਨੂੰ ਭੇਜਦਾ ਔਰ ਉਹਨਾਂ ਦੀ ਫਾਈਨੈਂਸ਼ੀਅਲ ਹੈਲਪ ਵੀ ਕਰਦਾ। ਔਰ ਸਾਡੇ ਟੀਚਰ ਸਾਹਿਬਾਨ ਵੀ ਜਿਹੜੇ ਆ, ਉਹ ਸਾਡੇ ਕੋਲ ਬਿਲਕੁਲ ਮਤਲਬ ਜਾਇਜ਼ ਰੇਟ 'ਚ, ਕੋਈ ਇਹ ਨਹੀਂ ਕਿ ਅਸੀਂ ਬਹੁਤੀਆਂ ਤਨਖਾਹਾਂ ਦਿੰਦੇ ਹਾਂ, ਜਾਇਜ਼ ਰੇਟ ਦੇ ਵਿੱਚ ਸਿਰਫ ਇੱਕ ਸੋਸ਼ਲ ਵਰਕਿੰਗ ਦੇ ਤੌਰ 'ਤੇ, ਤਾਂ ਜੇ ਉਹਨਾਂ ਨੂੰ ਵੀ ਇਹ ਕੁਛ ਹਾਸਲ ਹੋਇਆ, ਉਹ ਉਸ ਚੀਜ਼ ਦੇ ਨਾਲ ਬੱਚਿਆਂ ਦੇ ਨਾਲ ਜੁੜੇ ਹੋਏ ਨੇ। ਔਰ ਇੱਕ ਤੁਸੀਂ ਇਹ ਦੇਖ ਲਓ ਕਿ ਕਿਸੇ ਨੂੰ ਜ਼ਬਰਦਸਤੀ ਅਸੀਂ ਕੁਛ ਨਹੀਂ ਕਰ ਸਕਦੇ ਜਦ ਤੱਕ ਬੱਚੇ ਦੇ ਮਨ ਵਿੱਚ ਨਹੀਂ ਆ। ਤਾਂ ਸਾਡੇ ਜਿਹੜੇ ਟੀਚਰ ਸਾਹਿਬਾਨ ਉਹ ਬੱਚਿਆਂ ਦੀ ਇੱਛਾਵਾਂ ਨੂੰ ਪਹਿਚਾਣਦੇ ਆ ਕਿ ਇਸ ਬੱਚੇ ਦੀ ਇੱਛਾ ਕੀ ਆ, ਔਰ ਉਹਦੀ ਉਸ ਤਰੀਕੇ ਨਾਲ ਮਦਦ ਕਰਦੇ ਆ, ਔਰ ਉਹ 100% ਸਾਨੂੰ ਰਿਜ਼ਲਟ ਦਿੰਦੇ ਆ। ਔਰ ਸਾਡੀ ਰਿਜ਼ਲਟ ਦਾ ਇਹੀ ਹੀ ਮੇਨ ਕਾਰਨ ਹੈ ਕਿ ਅਸੀਂ ਬੱਚੇ ਦੇ ਦਿਲ ਦੀ ਇੱਛਾ ਪਹਿਚਾਣਦੇ ਹਾਂ, ਉਹਦੇ ਪਰਿਵਾਰ ਦੀ ਸਥਿਤੀ ਨੂੰ, ਸਾਰੀ ਇੱਕ ਚੀਜ਼ ਨੂੰ ਚੈੱਕ ਕਰਕੇ, ਉਹਦਾ ਕੰਪਾਊਂਡ ਕਰਕੇ, ਫਿਰ ਉਸ ਬੱਚੇ ਦੀ ਅਸੀਂ ਉਸ ਤਰੀਕੇ ਨਾਲ ਮਦਦ ਕਰਕੇ ਜਿੱਥੋਂ ਤੱਕ ਹੋ ਸਕੇ ਫੁੱਲ ਹੈਲਪ ਕਰਦੇ ਹਾਂ। ਅਤੇ ਸਾਡੇ ਜਿਹੜੇ ਲੋਕਲ ਇੱਥੇ ਸੋਸ਼ਲ ਵਰਕਰ ਨੇ, ਉਹ ਵੀ ਇਸ ਚੀਜ਼ ਦੇ ਵਿੱਚ ਉਹਨਾਂ ਬੱਚਿਆਂ ਦੀ ਹੈਲਪ ਕਰਦੇ ਨੇ। ਟਾਈਮ ਟੂ ਟਾਈਮ ਵੱਡੇ ਸਰ ਵੀ ਆ ਕੇ ਉਹ ਕਰਦੇ ਆ, ਉਹਨਾਂ ਬੱਚਿਆਂ ਨੂੰ ਮਤਲਬ ਥੋੜ੍ਹਾ ਮੋਟੀਵੇਟ ਕਰਦੇ ਨੇ, ਔਰ ਉਹ ਚੀਜ਼ ਦੇ ਨਾਲ ਸਾਨੂੰ ਰਿਜ਼ਲਟ ਵੀ ਮਿਲ ਰਿਹਾ ਔਰ ਬੱਚੇ ਸਾਡੇ ਨਾਲ ਜੁੜ ਵੀ ਰਹੇ ਆ।
ਕਿਹੜੀਆਂ ਕਿਹੜੀਆਂ ਸੁਵਿਧਾਵਾਂ ਨੇ ਜਿਹੜੀਆਂ ਉਹ ਤੁਹਾਡੇ ਵੱਲੋਂ ਬੱਚਿਆਂ ਨੂੰ ਦਿੱਤੀਆਂ ਜਾ ਰਹੀਆਂ?
ਅਸੀਂ ਜੋ ਗਰੀਬ ਪਰਿਵਾਰ ਦੇ ਬੱਚੇ ਆ, ਉਹਨਾਂ ਦੀ ਫੀਸ ਦੇ ਵਿੱਚ ਲੈਸ ਵੀ ਕਰ ਰਹੇ ਹਾਂ, ਕੁਛ ਬੱਚਿਆਂ ਦੀ ਫੀਸ ਮਾਫ ਵੀ ਕਰ ਰਹੇ ਹਾਂ। ਬਾਕੀ ਉਹਨਾਂ ਦਾ ਜਿਹੜਾ ਰਹਿਣ ਸਹਿਣ ਦਾ ਹੈ, ਜੇ ਅਗਰ ਉਹਨਾਂ ਵਿੱਚ ਉਹਨਾਂ ਨੂੰ ਕੋਈ ਦਿੱਕਤ ਆਉਂਦੀ ਹੈ, ਉਹ ਵੀ ਅਸੀਂ ਪ੍ਰੋਵਾਈਡ ਕਰ ਰਹੇ ਹਾਂ। ਕੁਛ ਇਸ ਤਰ੍ਹਾਂ ਦੇ ਹੈ ਕਿ ਜੋ ਬੱਚੇ ਕਿਸੇ ਵਿਸ਼ੇ 'ਚ ਵੀਕ ਨੇ, ਉਹਨਾਂ ਨੂੰ ਸਪੈਸ਼ਲ ਟੀਚਰ ਵੀ ਦੇ ਕੇ ਅਸੀਂ ਕਰ ਰਹੇ ਹਾਂ। ਸੇਮ ਕੀਮਤ ਦੇ ਵਿੱਚ, ਕੋਈ ਕਾਸਟ ਜ਼ਿਆਦਾ ਨਹੀਂ, ਉਸੇ ਕੋਸਟ ਦੇ ਵਿੱਚ ਸਪੈਸ਼ਲ ਟੀਚਰ ਦੇ ਕੇ ਵੀ ਅਸੀਂ ਉਸ ਨੂੰ ਉੱਪਰ ਲਿਆਉਣ ਦੀ ਕੋਸ਼ਿਸ਼ ਕਰ ਰਹੇ ਹਾਂ, ਤਾਂ ਜੇ ਜਿਹੜੇ ਗਰੀਬ ਔਰ ਐਜੂਕੇਸ਼ਨ ਪੱਖੋਂ ਥੋੜ੍ਹੇ ਵੀਕ ਨੇ, ਉਹ ਬੱਚੇ ਵੀ ਬਰਾਬਰ ਆ ਕੇ ਉਸ ਰਿਜ਼ਲਟ ਕੱਢ ਕੇ ਦੇ ਸਕਣ।
ਸਰ, ਜੇ ਬੱਚੇ ਕੁਝ ਦੂਰ ਤੋਂ, ਜਿਵੇਂ ਕਿ ਤੁਸੀਂ ਪਹਿਲਾਂ ਕਿਹਾ ਕਿ ਹਟੇ ਸੀ ਵੀ ਪਠਾਨਕੋਟ ਤੋਂ ਵੀ ਬੱਚੇ ਆ ਰਹੇ ਨੇ, ਪਠਾਨਕੋਟ ਤੋਂ ਇਲਾਵਾ ਜੇਕਰ ਕੋਈ ਬੱਚਾ ਦੂਰੋਂ ਆਉਂਦਾ ਆ, ਟ੍ਰੇਨਿੰਗ ਲੈਂਦਾ ਆ, ਤੇ ਅਪ ਡਾਊਨ ਦੇ ਵਿੱਚ ਤੇ ਬਹੁਤ ਜ਼ਿਆਦਾ ਪ੍ਰੋਬਲਮ ਜਾਂਦੀ, ਕੋਈ ਰਹਿਣ ਦੀ ਸੁਵਿਧਾ ਹੈਗੀ ਇੱਥੇ?
ਬਿਲਕੁਲ ਬਿਲਕੁਲ ਸਰ, ਅਸੀਂ ਬੱਚਿਆਂ ਨੂੰ ਰਹਿਣ ਦੀ ਸੁਵਿਧਾ ਪ੍ਰਦਾਨ ਕਰ ਰਹੇ ਹਾਂ, ਉਹਨਾਂ ਲਈ ਹੋਸਟਲ ਦਿੱਤਾ ਹੋਇਆ ਔਰ ਮਤਲਬ ਰੋਟੀ ਪਾਣੀ ਦਾ ਵੀ ਵਿਵਸਥਾ ਹੈ, ਕੋਈ ਉਹਨਾਂ ਨੂੰ ਦਿੱਕਤ ਨਹੀਂ, ਘਰ ਵਰਗਾ ਮਾਹੌਲ ਦਿੱਤਾ ਜਾ ਰਿਹਾ। ਯਾਨੀ ਕਿ ਅਸੀਂ ਆਪਣੇ ਬੱਚੇ ਸਮਝ ਕੇ ਉਹਨਾਂ ਨੂੰ ਉਹ ਸਭ ਕੁਝ ਪ੍ਰੋਵਾਈਡ ਕਰਦੇ ਹਾਂ, ਕੋਈ ਬਿਜ਼ਨਸ ਟਾਈਪ ਨਹੀਂ, ਉਹਨਾਂ ਨੂੰ ਅਸੀਂ ਆਪਣੇ ਪਰਿਵਾਰਿਕ ਮੈਂਬਰ ਸਮਝ ਕੇ ਕਰ ਰਹੇ ਹਾਂ ਔਰ ਉਹ ਬੱਚੇ ਬਹੁਤ ਵਧੀਆ ਰਿਜ਼ਲਟ ਕੱਢ ਕੇ ਜਾ ਰਹੇ ਆ ਔਰ ਸਾਡਾ ਦੂਰ ਦੂਰ ਤੱਕ ਉਹ ਚੀਜ਼ ਨਾਂ ਜਿਹੜਾ ਉੱਪਰ ਆ ਰਿਹਾ।
ਲਗਾਤਾਰ ਤੁਸੀਂ ਸਾਡੇ ਨਾਲ ਜੁੜੇ ਹੋਏ ਹੋ ਯੁੱਧਵੀਰ ਅਕੈਡਮੀ, ਜੋ ਕਿ ਗਾਲੜੀ ਦੇ ਵਿੱਚ ਆ।
ਮੈਂ ਇੱਕ ਵਾਰੀ ਫੇਰ ਤੋਂ ਤੁਹਾਨੂੰ ਦੱਸ ਦੇਣਾ ਚਾਹੁੰਦਾ ਵਾਂ ਕਿ ਬੜੇ ਹੀ ਵਧੀਆ ਤਰੀਕੇ ਦੇ ਨਾਲ, ਬੜੇ ਹੀ ਪਿਆਰ ਦੇ ਨਾਲ, ਪੂਰੀ ਫੈਮਿਲੀ ਜਿਹੜੀ ਹੈ ਫੈਮਿਲੀ ਤਰੀਕੇ ਦੇ ਨਾਲ, ਜਿਵੇਂ ਕਿ ਤੁਸੀਂ ਆਪਣੀ ਫੈਮਿਲੀ 'ਚ ਵਿਚਰਦੇ ਹੋ, ਜਿਵੇਂ ਕਿ ਤੁਸੀਂ ਆਪਣੀ ਫੈਮਿਲੀ 'ਚ ਬਹਿੰਦੇ ਖਲੋਂਦੇ ਹੋ, ਇਸ ਤਰ੍ਹਾਂ ਦਾ ਜਿਹੜਾ ਮਾਹੌਲ ਇੱਥੇ ਪੈਦਾ ਕੀਤਾ ਗਿਆ ਆ। ਬੱਚਿਆਂ ਨੂੰ ਟ੍ਰੇਨਿੰਗ ਦਿੱਤੀ ਜਾਂਦੀ ਹੈ, ਟੈਸਟ ਕਲੀਅਰ ਕਰਨ ਦੀ ਟ੍ਰੇਨਿੰਗ ਦਿੱਤੀ ਜਾਂਦੀ ਹੈ, ਨਾਲ ਦੀ ਨਾਲ ਫਿਜ਼ੀਕਲ ਜਿਹੜੀ ਹੈ ਐਜੂਕੇਸ਼ਨ ਉਹ ਵੀ ਦਿੱਤੀ ਜਾਂਦੀ ਹੈ, ਜਿਹਦੇ 'ਚ ਤੁਸੀਂ ਪੰਜਾਬ ਪੁਲਿਸ, CRPF, army ਵਰਗੀਆਂ ਜਿੰਨੀਆਂ ਵੀ ਸਰਕਾਰੀ ਜੋਬਸ ਆ ਉਹ ਵਧੀਆ ਤਰੀਕੇ ਨਾਲ ਟੈਸਟ ਕਲੀਅਰ ਕਰਕੇ ਕਰ ਸਕਦੇ ਹੋ। ਟ੍ਰੇਨਿੰਗ ਲੈਣ ਵਾਸਤੇ ਗਾਲੜੀ ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ ਤੁਸੀਂ ਪਹੁੰਚ ਸਕਦੇ ਹੋ। ਬਿਲਕੁਲ ਸਹੀ ਰੇਟਾਂ ਦੇ ਉੱਤੇ, ਸਹੀ ਫੀਸਾਂ ਦੇ ਨਾਲ ਤੁਸੀਂ ਇੱਥੇ ਜਿਹੜਾ ਆ ਉਹ ਟ੍ਰੇਨਿੰਗ ਲੈ ਸਕਦੇ ਹੋ। ਕਿਸੇ ਤਰ੍ਹਾਂ ਦੀ ਕੋਈ ਵੀ ਟੈਨਸ਼ਨ ਨਹੀਂ। ਜੇਕਰ ਤੁਹਾਡੀ ਫੀਸ ਅੱਗੇ ਪਿੱਛੇ ਹੋ ਜਾਂਦੀ ਹੈ ਜਾਂ ਤੁਸੀਂ ਅਸਮਰਥ ਹੋ ਕੁਝ ਫੀਸ ਭਰਨ ਦੇ ਵਿੱਚ, ਉਹ ਵੀ ਤੁਹਾਡੀ ਜਿਹੜੀ ਅਕੈਡਮੀ ਵੱਲੋਂ ਮਦਦ ਕੀਤੀ ਜਾਂਦੀ ਹੈ। ਸੋਸ਼ਲ ਜਿਹੜੇ ਸਾਡੇ ਕਰਦੇ ਨੇ, ਸੇਵਾ ਕਰਦੇ ਨੇ, ਉਹ ਵੀ ਕਿਤੇ ਨਾ ਕਿਤੇ ਇਹਨਾਂ ਦੇ ਨਾਲ ਰਲ ਕੇ ਤੁਹਾਡੀ ਹੈਲਪ ਜ਼ਰੂਰ ਕਰਨਗੇ। ਸਾਡੇ ਨਾਲ ਇਸ ਟਾਈਮ ਮੈਂ ਗੱਲ ਕਰਨ ਦੀ ਕੋਸ਼ਿਸ਼ ਕਰਾਂਗਾ ਵੀ ਇਹਨਾਂ ਦੇ ਕਈ ਵਾਰੀ ਲੋਕ ਸੋਚਦੇ ਨੇ ਵੀ ਯਾਰ ਤੁਹਾਡਾ ਆਪਣਾ ਤਾਂ ਕੋਈ ਭਰਤੀ ਨਹੀਂ ਹੋਇਆ, ਤੁਹਾਡਾ ਆਪਣਾ ਤਾਂ ਕੋਈ ਹੈ ਨਹੀਂ। ਮੈਂ ਪਹਿਲਾਂ ਦੱਸ ਦੇਣਾ ਚਾਹੁੰਦਾ ਵੀ ਇਹਨਾਂ ਦੇ ਬੇਟੇ ਜਿਨ੍ਹਾਂ ਦੇ ਨਾਂ 'ਤੇ ਯੁੱਧਵੀਰ ਅਕੈਡਮੀ ਹੈ, ਇਹਨਾਂ ਨੇ ਆਪਣੇ ਬੇਟੇ ਦੇ ਨਾਂ 'ਤੇ ਅਕੈਡਮੀ ਦਾ ਨਾਂ ਰੱਖਿਆ ਹੋਇਆ ਆ, ਉਹ ਇਸ ਟਾਈਮ ਪੰਜਾਬ ਪੁਲਿਸ ਦੇ ਵਿੱਚ ਇੱਕ ਚੰਗੇ ਅਹੁਦੇ 'ਤੇ ਨੇ। ਤੇ ਦੋਸਤੋ, ਜਿਹੜੀ ਗੱਲ ਮੈਂ ਤੁਹਾਡੇ ਨਾਲ ਸਾਂਝੀ ਕਰਨ ਵਾਲਾ ਸੀ ਕਿ ਕੀ ਅਕੈਡਮੀ ਦੇ ਵਿੱਚੋਂ ਬੱਚੇ ਜਿਹੜੇ ਭਰਤੀ ਹੋਏ ਨੇ ਉਹ ਤਾਂ ਦੂਰ ਦੁਰਾਡੇ ਨੇ, ਟ੍ਰੇਨਿੰਗ ਲੈ ਕੇ ਭਰਤੀ ਹੋ ਗਏ, ਪਰ ਤੁਹਾਨੂੰ ਮੈਂ ਪਹਿਲਾਂ ਦੱਸ ਦੇਵਾਂ ਕਿ ਸੰਗਾਰਾ ਸਿੰਘ ਜੀ ਦੇ ਸੁਪੁੱਤਰ ਖੁਦ ਵੀ ਪੰਜਾਬ ਪੁਲਿਸ ਦੇ ਵਿੱਚ ਇੱਕ ਚੰਗੇ ਅਹੁਦੇ 'ਤੇ ਨੇ। ਉਹ ਅਹੁਦਾ ਅਸੀਂ ਜਿਹੜਾ ਆ ਸਰ ਉਹਨਾਂ ਦੇ ਮੂੰਹੋਂ ਹੀ ਸੁਣਾਂਗੇ ਕਿ ਕੀ ਕਹਿਣਾ ਚਾਹੁੰਦੇ। ਸਰ, ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਇਸ ਟਾਈਮ ਪੰਜਾਬ ਪੁਲਿਸ ਦੇ ਵਿੱਚ ਸਬ ਇੰਸਪੈਕਟਰ ਦੀ ਪੋਸਟ ਦੇ ਵਿੱਚ ਸਿਲੈਕਟ ਹੋਇਆ ਅਤੇ ਅੱਜ ਮੈਂ ਟ੍ਰੇਨਿੰਗ 'ਤੇ ਜਾ ਰਿਹਾ। ਇਸ ਤੋਂ ਪਹਿਲਾਂ ਮੈਂ ਲਗਭਗ CRPF ਦੇ ਵਿੱਚ ਸਬ ਇੰਸਪੈਕਟਰ ਦੀ ਜੋਬ ਕੀਤੀ ਆ। ਉਸ ਤੋਂ ਪਹਿਲਾਂ ਵੀ 6 ਤੋਂ 7 ਐਗਜ਼ਾਮ ਜਿਹੜੇ ਆ ਸਰਕਾਰੀ ਨੌਕਰੀਆਂ ਦੇ ਕਲੀਅਰ ਕਰ ਚੁੱਕਾ ਅਤੇ ਉਹ ਮੇਰੇ ਫਾਦਰ ਸਾਹਿਬ ਦੀ ਗਾਈਡੈਂਸ ਕਰਕੇ ਹੀ ਮੈਂ ਇੱਥੋਂ ਤੱਕ ਪੁੱਜਾ ਅਤੇ ਅੱਜ ਮੇਰੀ ਅੱਠਵੀਂ ਨੌਕਰੀ ਜਿਹੜੀ ਆ, ਦੁਬਾਰਾ ਮੈਂ ਟ੍ਰੇਨਿੰਗ 'ਤੇ ਜਾ ਰਿਹਾ ਇਹਨਾਂ ਦੀ ਬਦੌਲਤ।
ਸਰ, ਬੜੀ ਤਗੜੀ ਗੱਲ ਹੈ ਕਿ ਫਾਦਰ ਸਾਹਿਬ ਨੇ ਬੜਾ ਵੱਡਾ ਮੁਕਾਮ ਜਿਹੜਾ ਚੁੱਕਤਾ। ਬਿਲਕੁਲ ਨੀਚੇ ਦੀ ਏਰੀਆ ਜਿਹੜਾ ਆ, ਪਛੜਿਆ ਹੋਇਆ ਏਰੀਆ ਜਿਹੜਾ, ਉਹਨਾਂ ਬੱਚਿਆਂ ਨੂੰ ਅਫਸਰ ਬਣਾਤਾ, ਇੱਥੋਂ ਤੱਕ ਕਿ ਆਪਣੇ ਬੱਚੇ ਨੂੰ ਵੀ ਅਫਸਰ ਬਣਾਤਾ। ਕਿਵੇਂ ਦੇਖਦੇ ਹੋ ਆਪਣੇ ਪਿਤਾ ਜੀ ਦੀ ਮਿਹਨਤ ਨੂੰ?
ਮੈਂ ਦਰਅਸਲ ਹੁਣ ਤੱਕ ਪਹਿਲੀ ਕਲਾਸ ਤੋਂ ਲੈ ਕੇ 10ਵੀਂ ਕਲਾਸ ਤੱਕ ਜਿਹੜਾ ਸਰਕਾਰੀ ਸਕੂਲ 'ਚ ਹੀ ਪੜ੍ਹਿਆ, ਬਿਨਾਂ ਕਿਸੇ ਟਿਊਸ਼ਨ ਦੇ, ਕਿਸੇ ਵੀ ਚੀਜ਼ ਦੇ। ਅਤੇ ਉਸ ਤੋਂ ਬਾਅਦ ਜਿਹੜੀ ਜਿੰਨੀ ਵੀ ਹੈ ਮਤਲਬ ਗਾਈਡੈਂਸ, ਜਿੱਦਾਂ ਫਾਦਰ ਸਾਹਿਬ ਨੇ ਕਿਹਾ ਕਿ ਮਤਲਬ ਮੈਨੂੰ ਚੰਡੀਗੜ੍ਹ ਭੇਜਿਆ ਕੁਝ ਸਮੇਂ ਲਈ, ਬਾਹਰ ਵੀ ਭੇਜਿਆ। ਉਸ ਤੋਂ ਬਾਅਦ ਆਪਣੇ ਏਰੀਏ ਦੇ ਵਿੱਚ ਕੁਝ ਵੀ ਨਹੀਂ। ਮੈਂ ਇੱਥੋਂ ਤੱਕ ਕਹਾਂ ਗੁਰਦਾਸਪੁਰ ਸਿਟੀ ਤੋਂ ਲੈ ਕੇ ਆਪਣੇ ਲਾਗੇ ਛਾਗੇ 20-50 ਕਿਲੋਮੀਟਰ ਦੇ ਏਰੀਏ 'ਚ ਕੋਈ ਵੀ ਗਾਈਡੈਂਸ ਪ੍ਰੋਵਾਈਡ ਕਰਨ ਵਾਲਾ ਨਹੀਂ ਹੈ। ਗਾਈਡੈਂਸ ਦੀ ਕਮੀ ਕਰਕੇ ਜਿਹੜਾ ਮੈਨੂੰ ਦਿੱਲੀ ਚੰਡੀਗੜ੍ਹ ਰਹਿਣਾ ਪਿਆ, ਮੇਰਾ ਪਰ ਮੰਥ 20 ਤੋਂ 25 ਹਜ਼ਾਰ ਰੁਪਇਆ ਖਰਚਾ ਵੀ ਆਉਂਦਾ ਰਿਹਾ ਅਤੇ ਉਹ ਫਾਦਰ ਸਾਹਿਬ ਨੇ ਜਿਹੜਾ ਝੱਲਿਆ। ਪਰ ਉਹ ਉਹਨਾਂ ਨੂੰ ਲੱਗਾ ਕਿ ਜਿੱਥੇ 20-25 ਹਜ਼ਾਰ ਰੁਪਏ ਦੇ ਵਿੱਚ ਇੱਕ ਬੱਚਾ ਪੜ੍ਹਦਾ ਤਾਂ ਇੱਥੇ ਸਾਰੇ 50 ਬੱਚੇ ਪੜ੍ਹ ਸਕਦੇ ਆ।
ਅਤੇ ਉਸ ਤੋਂ ਇਲਾਵਾ ਹੁਣ ਮੇਰੀ ਸਿਸਟਰ ਵੀ ਜਿਹੜੀ ਆ ਉਹ ਇੱਥੋਂ ਹੀ ਕੋਚਿੰਗ ਲੈ ਕੇ ਫਾਦਰ ਸਾਹਿਬ ਨੇ ਜਿੱਦਾਂ ਟੀਚਰਸ ਕੀਤੇ ਆ, ਉਹ ਵੀ ਪੰਜਾਬ ਪੁਲਿਸ ਦੇ ਵਿੱਚ ਜੋਬ ਕਰ ਰਹੇ ਆ। ਅਤੇ ਆਪਾਂ ਦੋ ਹੀ ਬ੍ਰਦਰ ਸਿਸਟਰ ਹਾਂ, ਦੋਨੇ ਪੰਜਾਬ ਪੁਲਿਸ ਦੇ ਵਿੱਚ ਆ।
ਇੱਕ ਵਾਰੀ ਆਪਣੇ ਵੱਲੋਂ ਦੱਸ ਦਿਓ ਵੀ ਇੱਥੇ ਕਿਹੜੀ ਕਿਹੜੀ ਟ੍ਰੇਨਿੰਗ ਸਪੈਸ਼ਲੀ ਦਿੱਤੀ ਜਾਂਦੀ ਹੈ।
ਇੱਥੇ ਜਿਹੜੇ ਆਪਣੇ ਮਤਲਬ ਬਾਰਡਰ ਏਰੀਆ ਦੇ ਜਿਹੜੇ ਬੱਚੇ ਆ ਜਾਂ ਜਿੰਨੇ ਵੀ ਬੱਚੇ ਆ, ਸਪੈਸ਼ਲੀ ਜਿਹੜੇ ਜਿੱਦਾਂ SSC GD ਦੀ ਭਰਤੀ ਹਰ ਸਾਲ ਜਿਹੜੀ ਆ, ਨੌਜਵਾਨਾਂ ਨੂੰ ਪਹਿਲੀ ਗੱਲ ਤਾਂ ਪਤਾ ਨਹੀਂ ਹੁੰਦਾ ਕਿ ਭਰਤੀ ਆਉਂਦੀ ਕਿਹੜੀ ਆ। ਦੇਖੋ, ਦੋ ਤਰ੍ਹਾਂ ਦੀਆਂ ਭਰਤੀਆਂ ਤਾਂ ਆਉਂਦੀਆਂ ਹੀ ਆ, ਇੱਕ ਪੰਜਾਬ ਇਹ ਜਿਹੜੀ ਆ ਕੋਂਸਟੇਬਲ ਦੀ ਭਰਤੀ 50 ਤੋਂ 60 ਹਜ਼ਾਰ ਅਤੇ ਦੂਸਰਾ ਸਬ ਇੰਸਪੈਕਟਰਾਂ ਦੀ CRPF, BSF, paramilitary force ਦੇ ਵਿੱਚ, ਜਿਹੜੀ ਕਿ 4 ਸਾਲ ਦੀ ਨਹੀਂ ਹੈ, 60 ਸਾਲ ਤੱਕ ਦੀ ਨੌਕਰੀ ਆ। ਅਤੇ ਉਹਦੀ ਭਰਤੀ ਹਰ ਸਾਲ ਆਉਂਦੀ ਹੈ। ਇੱਕ ਪੇਪਰ ਭਰਿਆ ਜਾ ਚੁੱਕਾ ਜਿਹਦਾ ਪੇਪਰ ਫਰਵਰੀ ਮਹੀਨੇ ਆ, ਅਤੇ ਇੱਕ ਨਵੀਂ ਭਰਤੀ ਜਿਹੜੀ ਆ ਉਹ ਇੱਕ ਸਾਲ ਬਾਅਦ ਆਏਗੀ, ਇਹ ਨਵੰਬਰ, ਇਹ 11ਵੇਂ ਮਹੀਨੇ ਨਵੰਬਰ 'ਚ, ਅਤੇ ਉਹਦਾ ਪੇਪਰ ਜਿਹੜਾ ਉਹ ਫਿਰ ਦਸੰਬਰ ਜਨਵਰੀ ਦੇ ਕਰੀਬ ਹੋਏਗਾ। ਅਤੇ ਖਾਸ ਤੌਰ ਦੇ ਉੱਤੇ ਉਹਦੀ ਭਰਤੀ ਮਤਲਬ ਤਿਆਰੀ ਆ। ਬਾਕੀ ਪੰਜਾਬ ਪੁਲਿਸ ਦੀ ਤਿਆਰੀ ਵੀ ਬੱਚੇ ਕਰ ਰਹੇ ਆ, ਹੋਰ ਜਿੰਨੀਆਂ ਵੀ ਡਿਫੈਂਸ ਫੋਰਸਿਸ ਦੇ ਵਿੱਚ ਜਾਂ ਸਰਕਾਰੀ ਨੌਕਰੀ ਦੇ ਜਿੰਨੇ ਵੀ ਪੇਪਰ ਆ ਰਹੇ ਆ ਉਹਨਾਂ ਸਾਰਿਆਂ ਦਾ, ਕਿਉਂਕਿ ਪੇਪਰ ਸਾਰੇ ਸੇਮ ਹੁੰਦੇ ਆ। ਮੈਂ ਖੁਦ ਇੱਕ ਪੇਪਰ ਦੀ ਤਿਆਰੀ ਕੀਤੀ ਅਤੇ ਉਹ ਤੋਂ ਬਾਅਦ ਜਿੰਨੇ ਵੀ ਪੇਪਰ ਦਿੰਦਾ ਗਿਆ, ਜਦੋਂ ਇੱਕ ਵਾਰੀ ਸਿਲੇਬਸ ਕਲੀਅਰ ਹੋ ਗਿਆ ਤਾਂ ਉਹ ਫਿਰ ਸਾਰੇ ਕਲੀਅਰ ਹੋਈ ਜਾਂਦੇ ਆ।
ਦੋਸਤੋ, ਲਗਾਤਾਰ ਅਸੀਂ ਤੁਹਾਡੀ ਜਿਹੜੀ ਹੈ ਅਕੈਡਮੀ ਓਨਰਸ ਦੇ ਨਾਲ, ਉਹਨਾਂ ਦੇ ਬੇਟੇ ਦੇ ਨਾਲ ਗੱਲਬਾਤ ਕਰਵਾਈ ਹੈ, ਟੀਚਰਸ ਦੇ ਨਾਲ ਵੀ ਗੱਲਬਾਤ ਕਰਾਉਣੀ ਬਹੁਤ ਜ਼ਰੂਰੀ ਲੱਗੀ। ਨਾਲ ਦੀ ਨਾਲ ਤੁਹਾਨੂੰ ਵੀ ਇਹ ਖਿਆਲ ਆਉਂਦਾ ਹੋਵੇਗਾ ਵੀ ਅਕੈਡਮੀ ਦੀ ਜਿਹੜੀ ਕਲਾਸਿਸ ਨੇ ਉਹ ਤੇ ਦਿਖਾਈਆਂ ਨਹੀਂ, ਤੇ ਅਸੀਂ ਚੱਲਦੇ ਹਾਂ ਅੰਦਰ, ਅਕੈਡਮੀ ਦੀਆਂ ਕਲਾਸਿਸ ਵੀ ਦੇਖਦੇ ਹਾਂ, ਅੰਦਰ ਜਿਹੜੇ ਟੀਚਰ ਇਸ ਟਾਈਮ ਜਿਹੜੀ ਕੋਚਿੰਗ ਦੇ ਰਹੇ ਆ ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਜਿਹੜੀ ਹੈ ਕੋਸ਼ਿਸ਼ ਕਰਦੇ ਹਾਂ। ਤੇ ਤੁਸੀਂ ਦੇਖਦੇ ਪਏ ਹੋ ਮੇਰੇ ਨਾਲ ਇਸ ਟਾਈਮ ਜਿਹੜੀ ਕਲਾਸ ਆ ਉਹ ਪੂਰੀ ਜਿਹੜੀ ਹੈ ਭਰੀ ਹੋਈ ਹੈ। ਇਹ ਨਹੀਂ ਵੀ ਇੱਕ ਦੋ ਬੱਚਾ, ਸ਼ਾਇਦ ਮੇਰੇ ਖਿਆਲ ਨਾਲ 100 ਦੇ ਕਰੀਬ ਜਿਹੜੇ ਬੱਚੇ ਆ ਵੱਖ-ਵੱਖ ਟਾਈਮਾਂ ਦੇ ਵਿੱਚ ਜਿਹੜਾ ਆ ਇੱਥੇ ਟ੍ਰੇਨਿੰਗ ਲੈਂਦੇ ਨੇ। ਮੈਂ ਆਪਣੇ ਕੈਮਰਾਮੈਨ ਨੂੰ ਕਹਾਂਗਾ ਕਿ ਫਰੰਟ ਤੋਂ ਆ ਕੇ ਜਿਹੜਾ ਆ ਉਹ ਅਕੈਡਮੀ ਦੇ ਵਿੱਚ ਜਿੰਨੇ ਵੀ ਬੱਚੇ ਇਸ ਟਾਈਮ ਇੱਥੇ ਟ੍ਰੇਨਿੰਗ ਲੈ ਰਹੇ ਆ, ਟੈਸਟ ਟ੍ਰੇਨਿੰਗ ਲੈ ਰਹੇ ਆ, ਉਹ ਦਿਖਾਏ ਜਾਣ ਕਿ ਕਲਾਸ ਜਿਹੜੀ ਪੂਰੀ ਤਰ੍ਹਾਂ ਭਰੀ ਹੋਈ ਹੈ। ਤੁਹਾਨੂੰ ਦੱਸ ਦਈਏ ਕਿ ਬਹੁਤ ਵਧੀਆ ਤਰੀਕੇ ਦੇ ਨਾਲ ਜਿਹੜਾ ਆ ਇੱਥੇ ਐਜੂਕੇਸ਼ਨ ਦਿੱਤੀ ਜਾ ਰਹੀ ਹੈ। ਸਕਰੀਨਾਂ ਦੇ ਉੱਤੇ ਜਿਹੜੀ ਉਹ ਸਪੈਸ਼ਲੀ ਜਿਹੜੀ ਹੈ ਬਲੈਕ ਬੋਰਡ ਨਹੀਂ, ਸਕਰੀਨਾਂ ਲੱਗੀਆਂ ਹੋਈਆਂ ਜਿੱਥੇ ਟ੍ਰੇਨਿੰਗ ਦਿੱਤੀ ਜਾ ਰਹੀ ਹੈ। ਸਾਡੇ ਨਾਲ ਇਸ ਟਾਈਮ ਜਿਹੜੇ ਕੋਚਿੰਗ ਦੇ ਰਹੇ ਸੀ ਇਸ ਟਾਈਮ ਟੀਚਰ, ਉਹ ਵੀ ਮੌਜੂਦ ਨੇ, ਗੱਲਬਾਤ ਕਰ ਲੈਂਦੇ ਹਾਂ। ਸਰ, ਕੀ ਕਹਿਣਾ ਚਾਹੋਗੇ?
ਹਾਂਜੀ, ਸਭ ਤੋਂ ਪਹਿਲਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਅਤੇ ਅੱਜ ਮੈਂ ਇਹਨਾਂ ਨੂੰ ਟੋਪਿਕ ਕਰਾ ਰਿਹਾ, ਏਂਸ਼ੀਅੰਟ ਹਿਸਟਰੀ ਟੋਪਿਕ ਕਰਾ ਰਿਹਾ, ਜਿਹਦੇ ਵਿੱਚ ਮੈਂ ਇਹਨਾਂ ਨੂੰ ਅੱਜ ਏਂਸ਼ੀਅੰਟ ਹਿਸਟਰੀ ਦਾ ਵੈਦਿਕ ਕਾਲ ਕਰਾ ਰਿਹਾ। ਇਸ ਤੋਂ ਪਹਿਲਾਂ ਅੱਜ ਸਾਡੀ ਕੋਸ਼ਿਸ਼ ਇਹ ਆ ਵੀ ਆਪਾਂ 1.5-2 ਘੰਟੇ ਵਿੱਚ ਪੂਰੀ ਜਿਹੜੀ ਹੈ ਏਂਸ਼ੀਅੰਟ ਹਿਸਟਰੀ ਖਤਮ ਕਰ ਦਾਂਗੇ। ਇਹ ਕੁਝ ਇਹੋ ਜਿਹੇ ਟੋਪਿਕ ਹੁੰਦੇ ਆ ਜਿਹੜੇ ਮਤਲਬ ਆਪਾਂ ਸਮਝਾਉਣਾ ਇਹਨਾਂ ਨੂੰ, ਬਾਅਦ ਵਿੱਚ ਆਪਾਂ ਕੁਐਸਚਨ ਦੇ ਦਿੰਦੇ ਹਾਂ ਵੀ ਚਲੋ ਹੁਣ ਪੂਰਾ ਟੋਪਿਕ ਇਹਨਾਂ ਨੂੰ ਸਮਝਾ ਦੇਣਾ, ਐਕਸਪਲੇਨ ਕਰ ਦੇਣਾ। ਬਾਅਦ ਵਿੱਚ ਇਹਨਾਂ ਨੇ ਕੀ ਕਰਨਾ ਆ ਵੀ ਇਹਨਾਂ ਨੂੰ ਆਪਾਂ 100 ਜਾਂ 50 ਕੁਐਸਚਨ, ਜਿੰਨੇ ਵੀ SSC ਜਾਂ ਕੋਈ ਵੀ ਐਗਜ਼ਾਮ ਹੈ, ਇਹਦੇ ਵਿੱਚ ਜਿੰਨੇ ਵੀ ਪ੍ਰੀਵੀਅਸ ਈਅਰ ਆਏ ਹੋਏ ਆ, ਆਪਾਂ ਨੂੰ ਕਹਿਣਾ ਵੀ ਇਹ ਕੁਐਸਚਨ ਯਾਦ ਕਰ ਲਓ, ਜੋ ਕਿ ਆਪਾਂ ਸਕਰੀਨ 'ਤੇ ਇਹਨਾਂ ਨੂੰ ਬਹੁਤ ਵਧੀਆ ਇਮੇਜਸ ਨਾਲ ਸਮਝਾ ਰਹੇ ਹਾਂ। ਇਹਨਾਂ ਨੇ ਕੀ ਕਰਨਾ ਬਾਅਦ 'ਚ, ਉਹਨਾਂ ਨੇ ਜਦੋਂ ਕੁਐਸਚਨ ਯਾਦ ਕਰ ਲਏ, ਬਾਅਦ 'ਚ ਫਿਰ ਉਹਨਾਂ ਦਾ ਪ੍ਰੋਪਰ ਆਪਾਂ ਟੈਸਟ ਬਣਾਏ ਹੋਏ ਆ, ਫਿਰ ਇਹਨਾਂ ਨੂੰ ਚੈਪਟਰ ਵਾਈਜ਼, ਜਿੱਦਾਂ ਹੁਣ ਜਿੱਦਾਂ ਉਹਨਾਂ ਨੂੰ ਮੈਂ ਵੈਦਿਕ ਕਾਲ ਕਰਾ ਰਿਹਾ, ਇਸ ਤੋਂ ਪਹਿਲਾਂ ਮੈਂ ਇੰਡਸ ਵੈਲੀ ਸਿਵਲਾਈਜੇਸ਼ਨ ਕਰਾਈ। ਇਹਨਾਂ ਦੇ ਟੋਪਿਕ ਵਾਈਜ਼ ਟੈਸਟ ਲਿੱਤੇ ਜਾ ਰਹੇ ਆ, ਜਿਹਦੇ ਵਿੱਚ ਇਹਨਾਂ ਦੀ ਬਹੁਤ ਜ਼ਿਆਦਾ ਇੰਪਰੂਵਮੈਂਟ ਹੋਈ ਹੈ। ਇੱਥੇ ਕਈ ਬੱਚੇ ਆਏ ਆ ਜਿਨ੍ਹਾਂ ਦੇ ਸਟਾਰਟਿੰਗ ਵਿੱਚ 55 ਤੋਂ 60 ਨੰਬਰ ਸੀਗੇ, ਪਰ ਹੁਣ ਉਹ 90 ਪਲੱਸ 100 ਪਾਸ ਸਾਰੇ ਜਾ ਰਹੇ ਆ। ਅਤੇ ਮੈਨੂੰ ਆਸ ਹੈ, ਮੈਂ ਪੂਰੀ ਮਿਹਨਤ ਕਰ ਰਿਹਾ, ਆਪਣਾ 100% ਦੇ ਰਿਹਾ, ਮੈਨੂੰ ਆਸ ਹੈ ਵੀ ਇਹ ਸਾਰੇ ਬੱਚੇ ਚਲੋ ਅੱਗੇ ਜਾ ਕੇ ਭਰਤੀ ਹੋਣ। ਮੈਂ ਆਪਣਾ ਪੂਰਾ ਚਲੋ ਆਪਣਾ ਯੋਗਦਾਨ ਦੇ ਰਿਹਾ। ਮੈਂ ਖੁਦ ਵੀ ਆਪ ਵੀ ਹੁਣ ਇਸ ਵਾਰ ਸਿਲੈਕਸ਼ਨ ਲਈ ਆ BSF ਵਿੱਚ। ਇਸ ਤੋਂ ਇਲਾਵਾ ਮੈਂ CPO ਦਾ ਪ੍ਰੀ ਕਲੀਅਰ ਕੀਤਾ ਹੋਇਆ, ਜੋ ਕਿ ਹੁਣ ਮੇਰਾ ਉਹਦਾ ਮੇਨਸ ਹੈਗਾ। ਸੋ ਸਾਡੇ ਜਿਹੜੇ ਇੰਸਟਰਕਟਰ ਹੈ, ਜਿੱਦਾਂ ਕਿ ਸਾਨੂੰ ਉਹਨਾਂ ਦੇ ਸਿਸਟਮ ਨਾਲ ਚੱਲਣਾ ਚਾਹੀਦਾ ਪੂਰਾ। ਬਸ ਮੈਂ ਇੰਨਾ ਹੀ ਕਹਿਣਾ ਚਾਹੁੰਦਾ, ਬਾਕੀ ਤੁਸੀਂ ਬੱਚਿਆਂ ਨਾਲ ਗੱਲ ਕਰੋ, ਉਹ ਤੁਹਾਨੂੰ ਵਧੀਆ ਦੱਸ।
ਇਸ ਟਾਈਮ ਤੁਸੀਂ ਬਹੁਤ ਸਾਰੇ ਬੱਚੇ ਦੇਖਦੇ ਪਏ ਹੋ। ਇੱਕ ਸਵਾਲ ਆਪਾਂ ਕਰਨ ਲੱਗੇ ਹਾਂ, ਹੱਥ ਖੜਾ ਕਰਨਾ ਹੈ ਬਸ। ਯੈਸ ਜਾਂ ਨੋ ਦਾ ਮਤਲਬ ਵੀ ਹੱਥ ਖੜਾ ਕਰਨਾ ਵੀ ਯੈਸ ਆ ਕਿ ਜਾਂ ਨੋ ਆ। ਮੇਨ ਇਹ ਆ ਵੀ ਤੁਸੀਂ ਸਾਰੇ ਇਸ ਐਜੂਕੇਸ਼ਨ ਤੋਂ ਜਿਹੜਾ ਆ ਸੈਟਿਸਫਾਈ ਹੋ? ਐਜੂਕੇਸ਼ਨ ਵਧੀਆ ਤਰੀਕੇ ਨਾਲ ਦਿੱਤੀ ਜਾਂਦੀ ਹੈ? ਬਾਹਰ ਉਹਨਾਂ ਨੇ ਕਿਹਾ ਸੀ ਕਿ ਵੀ ਕੁਝ ਕਈ ਬੱਚੇ ਜਿਹੜੇ ਆ ਉਹ ਉਹਨਾਂ ਦੇ ਅਸੀਂ ਹੈਲਪ ਵੀ ਕਰਦੇ ਹਾਂ ਅਤੇ ਫੀਸ ਵੀ ਘੱਟ ਕਰ ਦਿੰਦੇ ਆ, ਕਰ ਦਿੰਦੇ ਆ। ਦੂਰੋਂ ਕਿਹੜੇ ਬੱਚੇ ਆਏ ਹੋਏ ਆ ਇਸ ਟਾਈਮ, ਬਹੁਤੀ ਦੂਰੋਂ ਜਿਹੜੇ ਕਿੱਥੋਂ ਆਏ ਆ? ਪਠਾਨਕੋਟ ਤੋਂ। ਉਹ ਪਿੱਛੇ ਬੱਚੇ ਨੇ ਜਿਹੜੇ ਪਠਾਨਕੋਟ ਤੋਂ ਆਏ, ਕਿੱਥੋਂ ਆਏ ਹੋ?
ਪਠਾਨਕੋਟ ਤੋਂ ਸਰ।
ਪਠਾਨਕੋਟ ਤੋਂ ਆਏ ਹੋ।
ਹਾਂਜੀ।
ਐਡਾ ਵੱਡਾ ਵਧੀਆ ਸ਼ਹਿਰ ਛੱਡ ਕੇ ਇੱਕ ਬਾਰਡਰ ਕੰਢੀ ਏਰੀਏ ਤੇ ਕੋਚਿੰਗ ਲੈਣ ਆਏ ਹੋ, ਕੀ ਲੱਗਦਾ?
ਕਿਉਂਕਿ ਬਹੁਤ ਵਧੀਆ ਲੱਗਿਆ ਕੋਚਿੰਗ ਲੱਗਿਆ, ਪਹਿਲਾਂ ਵੀ ਲੈ ਕੇ ਗਏ ਸੀ ਕੋਚਿੰਗ ਇੱਥੋਂ ਅਤੇ ਹੁਣ ਵੀ ਆਪਾਂ ਦੁਬਾਰਾ ਲੈਣ ਆਏ ਹਾਂ ਇੱਥੇ ਕੋਚਿੰਗ, ਜੋ ਕਿ ਵਧੀਆ ਦਿੰਦੇ ਇੱਥੇ ਕੋਚਿੰਗ।
ਵਧੀਆ ਤਰੀਕੇ ਨਾਲ ਦੇ ਰਹੇ, ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ,
ਹਾਂਜੀ ਸਰ। ਨਹੀਂ ਸਰ, ਕੋਈ ਪ੍ਰੋਬਲਮ ਨਹੀਂ ਹੈ ਸਾਨੂੰ।
ਕੋਈ ਜ਼ਿਆਦਾ ਪ੍ਰੈਸ਼ਰ ਤਾਂ ਨਹੀਂ ਪਾਉਂਦੇ?
ਨਹੀਂ ਸਰ, ਕੋਈ ਪ੍ਰੋਬਲਮ ਨਹੀਂ ਸਰ।
ਨਹੀਂ ਪਾਉਂਦੇ। ਤੁਸੀਂ ਦੇਖਦੇ ਪਏ ਹੋ ਮੇਰੇ ਨਾਲ ਇਸ ਟਾਈਮ ਯੁੱਧਵੀਰ ਅਕੈਡਮੀ ਤੋਂ ਇਹ ਤਸਵੀਰਾਂ, ਜਿੱਥੇ ਕਿ ਮੈਂ ਸਟੂਡੈਂਟ ਵੀ ਦਿਖਾ ਦਿੱਤੇ ਨੇ। ਬਹੁਤ ਸਾਰੇ ਸਟੂਡੈਂਟ ਇੱਥੇ ਜਿਹੜੇ ਕੋਚਿੰਗ ਲੈ ਰਹੇ ਨੇ, ਪਠਾਨਕੋਟ ਤੋਂ ਬੱਚੇ ਆਏ ਹੋਏ ਨੇ, ਲੋਕਲ ਬੱਚੇ ਵੀ ਨੇ। ਸਭ ਤੋਂ ਵੱਡੀ ਗੱਲ ਜਿਹੜੀ ਇੱਥੋਂ ਦੀ ਇਹੀ ਲੱਗੀ ਵੀ ਬਹੁਤ ਵੱਡੇ ਸ਼ਹਿਰਾਂ 'ਚ ਜੇਕਰ ਅਸੀਂ ਟ੍ਰੇਨਿੰਗ ਲੈਂਦੇ ਹਾਂ ਤਾਂ ਫੀਸ ਨਾਲੋਂ ਜ਼ਿਆਦਾ ਸਾਡਾ ਜਿਹੜਾ ਆ ਅਕੋਮੋਡੇਸ਼ਨ ਦਾ ਜਿਹੜਾ ਖਰਚਾ ਆ ਉਹੀ ਵੱਧ ਜਾਂਦਾ ਆ, ਰਾਈਡੈਂਸ ਖਰਚਾ ਵੱਧ ਜਾਂਦਾ ਆ। ਪਰ ਜੇਕਰ ਸਾਨੂੰ ਲੋਕਲ ਹੀ ਇੱਦਾਂ ਦੀ ਟ੍ਰੇਨਿੰਗ ਮਿਲਣੀ ਸ਼ੁਰੂ ਹੋ ਜੇ ਤਾਂ ਸੋਨੇ 'ਤੇ ਸੁਹਾਗੇ ਵਰਗੀ ਗੱਲਬਾਤ ਹੁੰਦੀ ਹੈ। ਬਾਕੀ ਜਿਹੜੇ ਹੋਰ ਵੀ ਟੀਚਰਸ ਨੇ ਉਹਨਾਂ ਦੇ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਮਿਹਰਬਾਨੀ, thank you. ਤਾਂ ਦੋਸਤੋ, ਕਲਾਸਿਸ ਵੀ ਦੇਖੀਆਂ, ਬੱਚਿਆਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਵੀ ਕੀਤੀ, ਟੀਚਰ ਦੇ ਨਾਲ ਵੀ ਗੱਲਬਾਤ ਕਰਨ ਦੀ ਜਿਹੜੀ ਗੱਲ ਕੀਤੀ ਹੈ। ਸਾਡੇ ਨਾਲ ਇੱਕ ਹੋਰ ਟੀਚਰ ਨੇ, ਉਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਹਾਂ। ਸਰ, ਕੀ ਕਹਿਣਾ ਚਾਹੋਗੇ ਅਕੈਡਮੀ?
ਜੀ, ਪਹਿਲੀ ਗੱਲ ਤਾਂ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅਤੇ ਮੇਰਾ ਨਾਮ ਸੁਖਵੀਰ ਸਿੰਘ ਹੈ, ਮੈਂ ਇੱਥੇ ਮੈਥਾਮੈਟਿਕਸ ਦਾ ਟੀਚਰ ਹਾਂ ਅਤੇ ਪਿਛਲੇ ਲਗਭਗ 2 ਸਾਲਾਂ ਤੋਂ ਮੈਂ ਇੱਥੇ ਇਹਨਾਂ ਨੂੰ ਬੱਚਿਆਂ ਨੂੰ ਮੈਥ ਟੀਚ ਕਰਵਾ ਰਿਹਾ, ਠੀਕ ਆ। ਕਿਉਂਕਿ ਲਗਭਗ ਸਾਡੇ ਪੰਜਾਬ ਦੇ ਲਾ ਲਓ ਜਾਂ ਪੂਰੇ ਇੰਡੀਆ ਦੀ ਗੱਲ ਕਰ ਲਓ, ਬੱਚਿਆਂ ਦੀ ਮੋਸਟਲੀ ਜਿਹੜੀ ਪ੍ਰੋਬਲਮ ਹੁੰਦੀ ਆ ਉਹ ਮੈਥ ਸਬਜੈਕਟ ਹੀ ਹੁੰਦੀ ਆ, ਠੀਕ ਆ। ਕਿਉਂਕਿ ਬਾਕੀ GK ਆ ਬੱਚਾ ਯਾਦ ਕਰ ਲੈਂਦਾ, ਇੰਗਲਿਸ਼ ਵਗੈਰਾ ਰੂਲਸ ਯਾਦ ਕਰ ਲੈਂਦਾ, ਮੈਥ ਇੱਕ ਇਹੋ ਜਿਹਾ ਸਬਜੈਕਟ ਆ ਵੀ ਬੱਚਿਆਂ ਨੂੰ ਔਖਾ ਸ਼ੁਰੂ 'ਚ ਲੱਗਦਾ ਹੀ ਲੱਗਦਾ, ਠੀਕ ਹੈ। ਉਹਦੇ ਵਿੱਚ ਬੱਚਿਆਂ ਨੂੰ ਕਾਫੀ ਜ਼ਿਆਦਾ ਪ੍ਰੈਕਟਿਸ ਦੀ ਲੋੜ ਹੁੰਦੀ ਹੈ। ਪਹਿਲੀ ਗੱਲ ਤਾਂ ਹੁਣ ਆਮ ਤੌਰ 'ਤੇ ਸਟੂਡੈਂਟ ਸੋਚਦੇ ਕੀ ਆ ਵੀ ਅਸੀਂ ਇੱਕ ਵਾਰ ਸਿਲੇਬਸ ਕੰਪਲੀਟ ਕਰ ਲਿਆ, ਕੰਪਲੀਟ ਕਰਨ ਤੋਂ ਬਾਅਦ ਸਾਡੇ ਪੇਪਰ ਕਲੀਅਰ ਹੋਣ ਲੱਗ ਪੈਣਗੇ, ਜੋ ਬਿਲਕੁਲ ਗਲਤ ਧਾਰਨਾ ਹੁੰਦੀ ਆ ਉਹਨਾਂ ਦੀ। ਇੱਕ ਵਾਰੀ ਸਿਲੇਬਸ ਕਵਰ ਕਰਨ ਤੋਂ ਬਾਅਦ ਬੱਚੇ ਨੂੰ ਮਲਟੀਪਲ ਰਿਵੀਜ਼ਨਸ ਕਰਨੇ ਪੈਂਦੇ।
ਤਾਂ ਦੋਸਤੋ, ਲਗਾਤਾਰ ਤੁਸੀਂ ਕਲਾਸਿਸ ਵੀ ਦੇਖੀਆਂ, ਕਲਾਸ ਦੇ ਵਿੱਚ ਜਿਹੜੀ ਹੈ ਬੱਚਿਆਂ ਨਾਲ ਵੀ ਗੱਲਬਾਤ ਕਰਵਾਈ, ਟੀਚਰਸ ਦੇ ਨਾਲ ਵੀ ਅਸੀਂ ਗੱਲਬਾਤ ਕਰਵਾ ਚੁੱਕੇ ਹਾਂ। ਜਾਂਦੇ ਜਾਂਦੇ ਅਸੀਂ ਜਿਹੜਾ ਆ ਉਹ ਸੰਗਾਰਾ ਸਿੰਘ ਜੀ ਦੇ ਨਾਲ ਥੋੜ੍ਹੀ ਜਿਹੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ ਕਹਿੰਦੇ ਨੇ ਕਿ ਛੋਟਾ ਸ਼ਹਿਰ ਤੇ ਵੱਡੇ ਜਿਗਰੇ ਤੇ ਵੱਡੇ ਸ਼ਹਿਰ ਤੇ ਛੋਟੇ ਜਿਗਰੇ। ਕਹਿਣ ਤੋਂ ਭਾਵ ਇਹ ਆ ਕਿ ਵੱਡੇ ਵੱਡੇ ਸ਼ਹਿਰਾਂ ਦੀਆਂ ਜ਼ਿਆਦਾ ਫੀਸਾਂ ਨਾਲੋਂ ਜਿਹੜਾ ਆ ਤੁਸੀਂ ਇਸ ਸ਼ਹਿਰ ਦੇ ਵਿੱਚ ਘੱਟ ਫੀਸਾਂ ਤੇ ਲੋਕਲ ਰਹਿ ਕੇ ਵੀ ਜਿਹੜਾ ਆ ਵਧੀਆ ਟ੍ਰੇਨਿੰਗ ਲੈ ਸਕਦੇ ਹੋ ਤੇ ਆਪਣੀ ਜ਼ਿੰਦਗੀ ਨੂੰ ਜਿਹੜਾ ਆ ਸਫਲ ਬਣਾ ਸਕਦੇ ਹੋ। ਇਸੇ ਤਰ੍ਹਾਂ ਦੀ ਜਿਹੜੀ ਗੱਲਬਾਤ ਆ ਆਪਾਂ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਕਿਉਂਕਿ ਅੱਜ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਪ੍ਰਕਾਸ਼ ਪੁਰਬ ਆ, ਜਿੱਥੇ ਕਿ ਤੁਹਾਨੂੰ ਦੱਸ ਦਈਏ ਕਿ ਅੱਜ ਇਹਨਾਂ ਨੇ ਆਪਣੇ ਵੱਲੋਂ ਇੱਕ ਸਪੈਸ਼ਲ ਲੰਗਰ ਜਿਹੜਾ ਆ ਉਹ ਚਲਾ ਦਿੱਤਾ ਆ, ਜਿਹੜਾ ਕਿ 13 ਜਨਵਰੀ ਤੋਂ ਲੋਹੜੀ ਤੋਂ ਬਾਅਦ ਜਿਹੜਾ ਸਟਾਰਟ ਕੀਤਾ ਜਾਏਗਾ। ਉਹ ਲੰਗਰ ਕੀ ਹੈ, ਉਹਦੇ ਤੇ ਗੱਲਬਾਤ ਕਰ ਲੈਂਦੇ ਆ। ਸਰ, ਬਹੁਤ ਸਾਰੇ ਅੱਜ ਜਿਹੜੇ ਲੰਗਰ ਚੱਲਦੇ ਪਏ ਆ ਤਾਂ ਤੁਸੀਂ ਇੱਕ ਸਪੈਸ਼ਲ ਲੰਗਰ ਅਕੈਡਮੀ ਵੱਲੋਂ ਚਲਾਇਆ, ਉਹਦੇ ਵਾਸਤੇ ਜਾਣਕਾਰੀ ਜ਼ਰੂਰ ਦਿਓ।
ਸਰ, ਅਸੀਂ ਇੱਕ ਗੁਰੂ ਮਹਾਰਾਜ ਜੀ ਦੇ ਗੁਰਪੁਰਬ ਨੂੰ ਸਮਰਪਿਤ ਇੱਕ ਛੋਟਾ ਜਿਹਾ ਉਪਰਾਲਾ ਕੀਤਾ ਕਿ 13 ਤਰੀਕ ਤੋਂ ਅਸੀਂ ਗੁਰੂ ਨਾਨਕ ਜੀ ਦੇ ਨਾਂ 'ਤੇ 13-13 ਦਾ ਲੰਗਰ, ਮਤਲਬ 13 ਬੱਚਿਆਂ ਦਾ ਅਸੀਂ Free ਉਹਨਾਂ ਨੂੰ ਐਜੂਕੇਸ਼ਨ ਦਿਆਂਗੇ ਜਦ ਤੱਕ ਉਹਨਾਂ ਦੀ ਜੁਆਇਨਿੰਗ ਨਹੀਂ ਹੁੰਦੀ, ਜਦ ਤੱਕ ਉਹਨਾਂ ਦੀ ਸਿਲੈਕਸ਼ਨ ਨਹੀਂ ਹੁੰਦੀ। ਅਸੀਂ ਉਹ ਇੱਕ ਵਿਸ਼ੇਸ਼ ਉਪਰਾਲਾ ਕਰ ਰਹੇ ਹਾਂ ਤਾਂ ਜੇ ਜਿਹੜੇ ਗਰੀਬ ਪਰਿਵਾਰ ਦੇ ਵਿੱਚੋਂ ਉੱਠ ਕੇ ਬੱਚੇ ਆ ਰਹੇ ਨੇ, ਉਹ ਨਹੀਂ ਅਫੋਰਡ ਕਰਦੇ ਕਿ ਵੱਡੇ ਸ਼ਹਿਰਾਂ ਨੂੰ, ਜਾਂ ਉਹ ਛੋਟੀ ਜਗ੍ਹਾ 'ਤੇ ਵੀ ਆ ਕੇ ਆਪਣਾ ਫੀਸ ਨਹੀਂ ਦੇ ਸਕਦੇ, ਅਸੀਂ ਉਹਨਾਂ ਨੂੰ ਉਸ 13 ਦੇ ਵਿੱਚ ਪਾ ਕੇ ਅਤੇ ਐਜੂਕੇਸ਼ਨ ਜਿਹੜੀ ਆ Free ਦਿਆਂਗੇ ਉਹਨਾਂ ਦੀ ਜੁਆਇਨਿੰਗ ਤੱਕ। ਇੱਕ ਸਾਲ ਦੇ ਵਿੱਚ ਉਹਨਾਂ ਨੂੰ ਤਿਆਰ ਕਰਕੇ ਅਸੀਂ ਉਹਨਾਂ ਨੂੰ ਫੁੱਲ ਕੋਸ਼ਿਸ਼ ਕਰਾਂਗੇ ਤਾਂ ਜੇ ਬਾਕੀ ਬੱਚਿਆਂ ਨੂੰ ਵੀ ਉਹ ਚੀਜ਼ ਹੋ ਸਕੇ ਕਿ ਗਰੀਬ ਬੱਚੇ ਉੱਠ ਕੇ ਕਰ ਸਕਦੇ ਆ। ਔਰ ਇਹ ਚੀਜ਼ ਨੂੰ ਅਸੀਂ ਇੱਕ ਲੰਗਰ ਦੇ ਤੌਰ 'ਤੇ ਦੇਖਦੇ ਹਾਂ ਕਿ ਜੇ ਬਾਕੀ ਲੰਗਰ ਲਾਉਣ ਨਾਲੋਂ ਅਗਰ ਐਜੂਕੇਸ਼ਨ ਦਾ ਲੰਗਰ ਦਿੱਤਾ ਜਾਏ ਤੇ ਜ਼ਿਆਦਾ ਬੈਸਟ ਰਹੇਗਾ।
ਦਸਵੀਂ ਪਾਤਸ਼ਾਹੀ ਨੂੰ ਪਹਿਲੀ ਪਾਤਸ਼ਾਹੀ ਨਾਲ ਜੋੜਤਾ ਕਿ ਦਸਵੀਂ ਪਾਤਸ਼ਾਹੀ ਜੀ ਦਾ ਅੱਜ ਪ੍ਰਕਾਸ਼ ਪੁਰਬ ਆ ਤੇ ਬਾਬੇ ਨਾਨਕ ਦੇ ਤੁਸੀਂ ਬੋਲ ਭਗਾ ਤੇ 13 13।
ਜੀ, ਉਹਨਾਂ ਦੀ ਅੰਸ਼ਾ ਜਿਹੜੀ ਹੈ ਉਹ ਗੁਰੂ ਸਾਹਿਬ ਦੇ ਚੱਲਦੇ ਆਏ ਆ, ਦਸਵੇਂ ਗੁਰੂ ਸਾਹਿਬ ਤੋਂ ਬਾਅਦ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਔਰ ਉਹਨਾਂ ਦੀ ਹੀ ਅੰਸ਼ਾ ਤੋਂ ਅੱਗੇ ਜਿਹੜੀ ਵਿੱਦਿਆ ਚੱਲਦੀ ਆ ਰਹੀ ਆ। ਤੇ ਅਸੀਂ ਇਹ ਸੋਚਦੇ ਹਾਂ ਕਿ ਉਹਨਾਂ ਗੁਰੂ ਮਹਾਰਾਜ ਨੂੰ ਹੀ ਸਮਰਪਿਤ ਕੀਤਾ ਜਾਏ, ਉਹ ਜੇਕਰ ਗੁਰੂ ਜੀ ਦੇ ਜਨਮ ਦਿਹਾੜੇ 'ਤੇ ਗੁਰੂ ਨਾਨਕ ਦੇਵ ਜੀ ਨੂੰ ਵੀ ਯਾਦ ਕੀਤਾ ਜਾਏ ਔਰ ਉਹਨਾਂ ਦੇ ਚਲਾਏ ਹੋਏ 13 ਦੇ ਜਿਹੜਾ ਹੈਗਾ ਉਸ ਚੀਜ਼ ਨੂੰ ਅੱਗੇ ਵਧਾਇਆ ਜਾਏ ਤੇ 13 ਤਰੀਕ ਨੂੰ ਹੀ 13 ਬੱਚਿਆਂ ਨੂੰ Free ਅਸੀਂ ਐਜੂਕੇਸ਼ਨ ਦਿਆਂਗੇ।
ਇਹ ਕਿੰਨੀ ਤਰੀਕ ਤੋਂ ਜਿਹੜਾ ਆ ਇਹ ਸ਼ੁਰੂ ਕਰ ਰਹੇ ਹੋ ਤੇ ਕਿੰਨੇ ਚਿਰ ਬਾਅਦ?
13 ਜਨਵਰੀ ਤੋਂ ਲੋਹੜੀ ਵਾਲੇ ਦਿਨ, ਔਰ ਇੱਕ ਸਾਲ ਲਈ ਉਹਨਾਂ ਨੂੰ Free ਐਜੂਕੇਸ਼ਨ ਦਿੱਤੀ ਜਾਏਗੀ। ਉਹਦੇ ਵਿੱਚ ਹੀ ਉਹਨਾਂ ਦੀ ਜੁਆਇਨਿੰਗ ਤੱਕ ਹੀ ਉਹਨਾਂ ਨੂੰ ਸਮਝੋ ਕੀਤਾ ਜਾਏਗਾ।
ਦੋਸਤੋ, ਲਗਾਤਾਰ ਜਿਹੜਾ ਆ ਉਹ ਅਸੀਂ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਯੁੱਧਵੀਰ ਅਕੈਡਮੀ, ਅੱਡਾ ਗਾਲੜੀ, ਜ਼ਿਲ੍ਹਾ ਗੁਰਦਾਸਪੁਰ ਤੋਂ। ਤੁਹਾਡੇ ਨਾਲ ਪਹਿਲਾਂ ਵੀ ਮੈਂ ਗੱਲ ਕਰਕੇ ਹਟਿਆ ਵਾਂ ਕਿ ਛੋਟਾ ਸ਼ਹਿਰ ਤੇ ਵੱਡੇ ਜਿਗਰੇ, ਕਿਉਂਕਿ ਇਸ ਤਰ੍ਹਾਂ ਦਾ ਜਿਗਰਾ ਜਿਹੜਾ ਆ ਉਹ ਕਿਤੇ ਕਿਤੇ ਦੇਖਣ ਨੂੰ ਮਿਲਦਾ ਆ, ਜਿਨ੍ਹਾਂ ਨੇ ਕਿਹਾ ਆ ਕਿ 13 ਬੱਚਿਆਂ ਨੂੰ ਫ੍ਰੀ ਆਫ ਕਾਸਟ ਜਿਹੜੀ ਹੈ ਉਹ ਲੰਗਰ ਦੇ ਰੂਪ ਦੇ ਵਿੱਚ ਜਿਹੜੀ ਹੈ ਐਜੂਕੇਸ਼ਨ ਦਿੱਤੀ ਜਾਏਗੀ, ਟ੍ਰੇਨਿੰਗ ਦਿੱਤੀ ਜਾਏਗੀ ਤੇ ਜਦ ਤੱਕ ਉਹ ਭਰਤੀ ਨਹੀਂ ਹੁੰਦੇ ਉਹ ਤਦ ਤੱਕ ਦਿੱਤੀ ਜਾਏਗੀ। ਤੇ ਉਹ 13 ਬੱਚਿਆਂ ਦੇ ਵਿੱਚੋਂ ਤੁਸੀਂ ਵੀ ਇੱਕ ਹੋ ਸਕਦੇ ਹੋ ਜੇਕਰ ਤੁਸੀਂ ਮਿਹਨਤ ਕਰਦੇ ਹੋ, ਮਿਹਨਤੀ ਹੋ। ਆਪਣੀ ਕੋਈ ਵੀ ਫੋਰਸ ਜੇਕਰ ਤੁਸੀਂ ਜੁਆਇਨ ਕਰਨਾ ਚਾਹੁੰਦੇ ਹੋ, ਕਿਸੇ ਵੀ ਫੋਰਸ ਦੇ ਵਿੱਚ ਇੰਟਰਸਟਿਡ ਹੋ, ਚਾਹੇ ਉਹ ਆਰਮੀ ਹੈ, ਚਾਹੇ ਉਹ CRPF ਆ, ਚਾਹੇ ਉਹ BSF ਆ, ਚਾਹੇ ਉਹ ਪੰਜਾਬ ਪੁਲਿਸ ਆ, ਤੇ ਉਹਨਾਂ 13 ਬੱਚਿਆਂ ਚੋਂ ਤੁਸੀਂ ਵੀ ਹੋ ਸਕਦੇ ਹੋ। ਦਿੱਤੇ ਗਏ ਨੰਬਰ ਤੇ ਕੰਟੈਕਟ ਕਰਕੇ ਤੁਸੀਂ ਇਹਨਾਂ ਦੇ ਨਾਲ ਰਾਬਤਾ ਕਰ ਸਕਦੇ ਹੋ ਤੇ ਗੱਲਬਾਤ ਕਰ ਸਕਦੇ ਹੋ। ਸਾਡੇ ਨਾਲ ਫੀਮੇਲ ਟੀਚਰਸ ਵੀ ਇੱਥੇ ਹੈਗੇ ਨੇ, ਉਹਨਾਂ ਵੱਲੋਂ ਵੀ ਆਪਾਂ ਕੋਈ ਇੱਕ ਦੋ ਸ਼ਬਦ ਜ਼ਰੂਰ ਲੈ ਲੈਂਦੇ ਆ ਕਿ ਉਹ ਅਕੈਡਮੀ ਬਾਰੇ ਕੀ ਕਹਿਣਗੇ। ਮੈਮ, ਕੀ ਕਹਿਣਾ ਚਾਹੋਗੇ?
ਸਰ, ਮੈਂ ਕਹਿਣਾ ਚਾਹਾਂਗੀ ਕਿ ਸਾਡੀ ਅਕੈਡਮੀ ਨਾਲ ਜ਼ਰੂਰ ਜੁੜੋ। ਆਪਾਂ ਬਹੁਤ ਸਾਰੇ ਗਰੀਬ ਬੱਚਿਆਂ ਨੂੰ ਵੀ ਉਹ ਕਰਨੇ ਆ। ਆਪਾਂ ਚਾਹੁੰਦੇ ਹਾਂ ਕਿ ਛੋਟੇ ਸ਼ਹਿਰਾਂ ਤੋਂ ਵੀ ਜਿਹੜੇ ਬੱਚੇ ਉੱਠ ਕੇ ਮਤਲਬ ਕਿ ਅੱਗੇ ਵੱਧ ਸਕਣ, ਛੋਟੇ ਛੋਟੇ ਪਿੰਡਾਂ ਦੇ ਬੱਚੇ ਵੀ ਅੱਗੇ ਵਧਣ, ਸਰਕਾਰੀ ਨੌਕਰੀ ਪ੍ਰਾਪਤ ਕਰਨ ਅਤੇ ਆਪਣੇ ਜ਼ਿਲ੍ਹੇ ਦਾ, ਸਾਡੇ ਜ਼ਿਲ੍ਹਾ ਗੁਰਦਾਸਪੁਰ ਦਾ ਨਾਮ ਰੋਸ਼ਨ ਕਰਨ। ਜਿਨ੍ਹਾਂ ਬੱਚਿਆਂ ਨੂੰ ਐਜੂਕੇਸ਼ਨ ਨਹੀਂ ਮਿਲ ਪਾ ਰਹੀ, ਮਤਲਬ ਕਿ ਉਹਨਾਂ ਕੋਲ ਨਹੀਂ ਹੈ ਫਾਈਨੈਂਸ਼ੀਅਲ ਇੰਨਾ ਸਪੋਰਟ, ਉਹਨਾਂ ਨੂੰ ਆਪਾਂ ਸਪੋਰਟ ਕਰੀਏ ਅਤੇ ਉਹਨਾਂ ਨੂੰ ਚੰਗੇ ਮੁਕਾਮ 'ਤੇ ਪਹੁੰਚਾਈਏ।
ਤੁਹਾਡੇ ਵਾਂਗੂ ਲੜਕੀਆਂ ਵੀ ਲੈ ਸਕਦੀਆਂ ਟ੍ਰੇਨਿੰਗ?
ਹਾਂਜੀ, ਬਹੁਤ ਸਾਰੀਆਂ ਲੜਕੀਆਂ ਸਾਡੇ ਇੱਥੇ ਆਉਂਦੀਆਂ ਨੇ। ਲੜਕੇ ਅਤੇ ਲੜਕੀ ਦਾ ਭੇਦਭਾਵ ਖਤਮ ਕਰਨ ਦੀ ਪੂਰੀ ਕੋਸ਼ਿਸ਼ ਹੈ, ਕਿਉਂਕਿ ਲੜਕੀਆਂ ਵੀ ਬਹੁਤ ਉੱਚੇ ਮੁਕਾਮ ਤੱਕ ਪਹੁੰਚ ਸਕਦੀਆਂ ਨੇ। ਉਹ ਸਾਡੀ ਅਕੈਡਮੀ ਵੱਲੋਂ ਬੱਚਿਆਂ ਨੂੰ ਸਿਖਾਇਆ ਜਾਂਦਾ ਹੈ।
ਬੜੇ ਸੋਹਣੇ ਲਫ਼ਜ਼ਾਂ ਦੇ ਵਿੱਚ ਮੈਮ ਨੇ ਕਿਹਾ ਆ ਕਿ ਇੱਥੇ ਜਿਹੜਾ ਲੜਕੇ ਤੇ ਲੜਕੀ ਦੇ ਵਿੱਚੋਂ ਭੇਦਭਾਵ ਖਤਮ ਕਰਕੇ ਇਕੁਅਲ ਜਿਹੜੀ ਹੈ ਟ੍ਰੇਨਿੰਗ ਦਿੱਤੀ ਜਾਂਦੀ ਹੈ, ਇੱਕ ਤਰ੍ਹਾਂ ਦਾ ਮੁਕਾਮ ਦਿੱਤਾ ਜਾਂਦਾ ਆ। ਤੁਸੀਂ ਵੀ ਉਹ ਮੁਕਾਮ ਲੈਣਾ ਚਾਹੁੰਦੇ ਹੋ ਤੇ ਯਾਦ ਰੱਖੋ, ਯੁੱਧਵੀਰ ਅਕੈਡਮੀ, ਜ਼ਿਲ੍ਹਾ ਗੁਰਦਾਸਪੁਰ, ਅੱਡਾ ਗਾਲੜੀ ਆ ਕੇ ਤੁਸੀਂ ਜਿਹੜਾ ਆ ਇੱਥੇ ਆਪਣੀ ਟ੍ਰੇਨਿੰਗ ਲੈ ਸਕਦੇ ਹੋ, ਆਪਣੇ ਆਪ ਨੂੰ ਕਾਮਯਾਬ ਬਣਾ ਸਕਦੇ ਹੋ। ਤੁਸੀਂ ਦੇਖਦੇ ਪਏ ਹੋ ਮੇਰੇ ਨਾਲ DPC Punjabi, ਮੈਂ ਤੁਹਾਡਾ ਆਪਣਾ ਧਰਮਜੀਤ ਡੀਪੀ, ਕੈਮਰਾਮੈਨ ਸੰਜੀਵ ਬਾਵਾ ਦੇ ਨਾਲ। ਧੰਨਵਾਦ।